ਸਸਿਕਲ ਜੀ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਨਵੇਂ ਵਲੌਗ ਦੇ ਵਿੱਚ ਤੇ ਪਿਛਲੇ ਵਲੌਗ ਚ ਅਸੀਂ ਪਹੁੰਚ ਗਏ ਸੀਗੇ ਫੈਸਲਾਬਾਦ ਬਾਈ ਨਾਸਰ ਢੋਲੋਂ ਉਹਨਾਂ ਦੇ ਪਿੰਡ ਤੇ ਵੈਸੇ ਇਹਨਾਂ ਦਾ ਪਿੰਡ ਹੈ ਫੈਸਲਾਬਾਦ ਦੇ ਕੋਲੇ ਇਹ ਸ਼ਹਿਰ ਚ ਵੀ ਰਹਿੰਦੇ ਆ ਤੇ ਐਦਕੀ ਨਵਾਂ ਘਰ ਵੀ ਬਣਾ ਰਹੇ ਆ ਅਮੀਰ ਬੰਦੇ ਆ ਪਾਣੇ 2 ਕਰੋੜ ਦੀ ਗੱਡੀ ਤੇ ਹੁਣ ਪੜੇ 4-5 ਕਰੋੜ ਦਾ ਘਰ ਬਣਾ ਰਹੇ ਆ ਮਿਹਰਬੰਦਿਆ ਜੀ ਵੱਡਿਆ ਬੰਦੇ ਨੇ ਆ ਵੱਡੀਆਂ ਗੱਲਾਂ ਖੈਰ ਹੁਣ ਅਸੀਂ ਸ਼ਹਿਰ ਚ ਤੇ ਸ਼ਹਿਰ ਵਾਲਾ ਘਰ ਜਿਹੜਾ ਬਣ ਰਿਹਾ ਉੱਥੇ ਚੱਲੇ ਆ ਉਦੋਂ ਬਾਅਦ ਪਿੰਡ ਲੈ ਕੇ ਚੱਲਦੇ ਆ ਬਾਈ ਹੁਣਾਂ ਦੇ ਅੱਜ ਤੇ ਪਿੰਡ ਦਾ ਘੇੜਾ ਪਿੰਡ ਦੀਆਂ ਗਲੀਆਂ ਤੇ ਉਹ ਦਿਖਾਵਾਂ ਫਰਾਵਾਂ ਤੁਹਾਨੂੰ ਚਲੋ ਬੱਚੋ ਚਲੋ ਚਲੋ ਅੱਗੇ ਭੱਜ ਕੇ ਤੇ ਇਹ ਦੇਖੋ ਜੀ ਕਾਰਨਰ ਪਲਾਟ ਲੈ ਪਲਾਟ ਵੀ ਕਾਰਨਰ ਲੈ ਹੈਗਾ ਤੇ ਇਹ ਬਣ ਰਿਹਾ ਕਲਾਸਿਕਲ ਸਟਾਈਲ ਇਹ ਸੀ ਸਪੈਸ਼ਲ ਦੇਖਣ ਤਾਂ ਆਇਆ ਥੋੜਾ ਸਾਡੇ ਲਈ ਸਪੈਸ਼ਲ ਤਾਂ ਹੈ ਕਿਉਂਕਿ ਸਾਡੇ ਵੀ ਨਿਉਂਆ ਪੱਟੀਆਂ ਪਈਆਂ ਆ ਜਾ ਕੇ ਕੰਮ ਸ਼ੁਰੂ ਕਰ ਰਹੇ ਅਸੀਂ ਵੀ ਆਹ ਟੂਰ ਤੋਂ ਬਾਅਦੋਂ ਸਾਡਾ ਵੀ ਘਰ ਬਣਾਣਾ ਸੀ ਸਿੱਖਣਾ ਆਇਆ ਦੇਖਣਾ ਆਇਆ ਕੀ ਕੁਝ ਬਣਾਇਆ ਜਾ ਸਕਦਾ ਕਲਾਸਿਕਲ ਡਿਜ਼ਾਈਨ ਚ ਇਹ ਦੇਖੋ ਜੀ ਸਾਈਡ ਤੇ ਐਡਾ ਵਟਾ ਪਲਾਟ 9 ਮਰਲੇ ਦਾ ਤੇ ਨਾਲ ਸ਼ੀਸ਼ੇ-ਸ਼ੂਸ਼ੇ ਦਾ ਕੰਮ ਹੋਣਾਗਾ ਪੌੜੀ ਤੇ ਸਾਰਾ ਸ਼ੀਸ਼ੇ ਦਾ ਕੰਮ ਹੋਣਾ ਸ਼ੀਸ਼ਾ ਹੀ ਸ਼ੀਸ਼ਾ ਚੜਾਉਣਾ ਹੈ ਇਹ ਐਵੇਂ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਤਾਂ ਜੋ ਕਹਿੰਦਾ ਮੈਂ ਪੈਸੇ ਮੋٹے ਲਾਉਣੇ ਆਏ ਮੋਟੇ ਮੋਟੇ ਪੈਸੇ ਤਿੰਨ ਚਾਰ ਪੰਜ ਕਰੋੜ ਤਾਂ ਲੱਗ ਜਾਂਦਾ ਘਰ ਤੇ ਇੱਥੇ ਤਕਰੀਬਨ ਕਿੰਨਾ ਲੱਗ ਜਾਂਦਾ ਤੁਸੀਂ ਬਣਾਉਣਾ ਹੈ 10 ਮਰਲੇ ਬਣਾਉਣਾ ਤਾਂ ਸਮਝੋ ਕਿ 3 ਕਰੋੜ ਪਾਕਿਸਤਾਨੀ 3 ਕਰੋੜ ਹਨਾ ਪਾਕਿਸਤਾਨੀ ਸਾਡੇ ਵੀ ਅੱਜ ਕੱਲ ਕਰੋੜ ਡੇਢ ਕਰੋੜ ਰੁਪਈਆ ਸਾਡੇ ਵੀ ਆਮ ਹੀ ਲੱਗ ਜਾਂਦਾ ਹੁਣ ਹਾਂ ਵੈਸੇ ਤਿਆਰ ਦਾ 50 ਲੱਖ ਚ ਵੀ ਹੋ ਜਾਂਦਾ ਇਹ ਨਹੀਂ ਹੈਗਾ 50 60 ਚ ਵੀ ਪਰ ਮੇਨ ਹੁੰਦਾ ਵੀ ਕਿਹੋ ਜਿਹਾ ਕੁਆਲਿਟੀ ਕਿਹੋ ਜੀ ਅਜੇ ਮੈਂ ਥਮਲੇ ਥਮਲੇ ਆਏ ਜੇ ਕਰਾਉਣੇ ਆ ਤੇ ਫਿਰ ਉਹਦੇ ਨਾਲ ਹੈ ਜੀ ਪੈਸਾ ਵੱਧ ਖਾਂਦਾ ਹੈਗਾ ਲਓ ਜੀ ਹੁਣ ਵਧੀਆ ਪਿੰਡ ਨੂੰ ਢੇੜਾ ਦੇ ਲਿਆ ਚੈੱਕ ਕਰ ਲਿਆ ਸਾਰਾ ਅਸਲ ਤੇ ਨਾ ਕੁਝ ਚੀਜ਼ਾਂ ਸਿੱਖ ਕੇ ਜਾ ਰਹੇ ਆ ਤਾਂ ਕਰਕੇ ਮਤਲਬ ਆਏ ਸੀਗੇ ਸਪੈਸ਼ਲ ਕਿਉਂਕਿ ਜਿੰਨੀਆਂ ਚੀਜ਼ਾਂ ਵੱਧ ਦੇਖੋਗੇ ਉਹਨਾਂ ਵੱਧ ਪਤਾ ਲੱਗੀ ਜਾਂਦਾ ਫਿਰ ਆਪ ਨੂੰ ਬਾਅਦ ਚੋਂ ਐ ਨਹੀਂ ਰਹੂਗਾ ਵੀ ਪਛਤਾਵਾ ਵੀ ਮੈਂ ਆ ਨਹੀਂ ਦੇਖਿਆ ਨਹੀਂ ਦੇਖਿਆ ਕਹਿੰਦੇ ਘਰ ਜਦੋਂ ਪਹਿਣਾ ਤਾਂ ਇੱਕ ਵਾਰੀ ਹੁੰਦਾ ਜਦੋਂ ਬਣਾਉਣਾ ਉਸ ਤੋਂ ਪਹਿਲਾਂ ਜਿੰਨੇ ਵੱਧ ਤੋਂ ਆ ਦੇਖ ਸਕਦੇ ਹੋ ਦੇਖੀ ਜਾਓ ਕੀ ਬਣੀ ਜਾਂਦਾ ਕੀ ਹੁੰਦਾ ਕੈਨੇਡਾ ਸੀ ਗਏ ਆ ਉਸ ਤੋਂ ਪਹਿਲਾਂ ਇੰਗਲੈਂਡ ਗਏ ਆ ਇਸ ਗੱਲ ਕਰਕੇ ਅਸੀਂ ਮਤਲਬ ਆਦਾ 7-8 ਮਹੀਨੇ ਘਰ ਲੇਟ ਕਰ ਲਿਆ 7-8 ਮਹੀਨੇ ਮਤਲਬ ਡਿਲੇ ਚੱਲ ਰਿਹਾ ਹੁੰਦਾ ਵੀ ਹੋਰ ਦੇਖ ਲਈ ਅਜੇ ਹੋਰ ਦੇਖ ਲਈ ਵੀ ਕਿੱਥੇ ਗਈ ਐ ਕਿੱਥੇ ਗਈ ਐ ਹੌਲੀ ਹੌਲੀ ਕਰਕੇ ਫਿਰ ਬਣਾਵਾਂਗੇ ਲਓ ਜੀ ਗੱਡੀਆਂ ਤਿਆਰ ਵਰ ਤਿਆਰ ਤੇ ਇਧਰ ਸਾਡਾ ਸਾਮੀ ਵੀ ਤਿਆਰ ਹੋ ਗਿਆ ਜੀ ਆ ਜਾ ਆ ਜਾ ਆ ਜਾ ਭਾਈ ਆ ਜਾ ਭੱਜ ਕੇ ਸਾਂਮੀ ਜੱਟ ਤੇ ਨਾਲ ਵਧੀਆ ਠੀਕ ਠਾਕ ਗੁੱਡ ਮਾਰਨਿੰਗ ਸਰ ਕਿਤਾ ਗੁੱਡ ਮਾਰਨਿੰਗ ਭਾਈ 6 ਵਜੇ ਆਈ ਤੁਸੀਂ ਢਿਲੇ ਜੇ ਅੱਛਾ 6 ਵਜੇ ਤੋਂ 10 ਮਿੰਟ ਪਹਿਲੇ ਉਠਿਆ ਦੌੜ ਦੂੜ ਲਾ ਕੇ ਸਾਰੇ 2 ਘੰਟੇ ਮੈਂ ਵੀ ਆ ਗਿਆ ਮੈਂ ਕਿਹਾ ਨਾ ਫਿੱਟ ਕਿਉਂ ਮੁੰਡਾ ਪਹਿਲਵਾਨ ਆਇਦ ਕੀ ਪਾਕਿਸਤਾਨ ਨੇ ਤੈਨੂੰ 올림픽 ਚ ਭੇਜਣਾ ਕਹਿ ਲਾਦਾ ਚਲੋ ਚੱਲਦੇ ਆਜੋ ਲੋ ਜੀ ਪੌਣੇ ਕੇ ਪਿੰਡ ਦੀਆਂ ਅੰਗਲੀਆਂ ਇੱਕੋ ਜਿਹਾ ਪਿੰਡ ਹੈ ਉਹੀ ਸਰੋਆ ਸਾਡੇ ਉਹੀ ਤੁਹਾਡੇ ਹਲੋ ਜੀ ਪਹੁੰਚ ਗਏ ਆ ਭਾਈ ਦੇ ਪਿੰਡ ਵਾਲੇ ਘਰ ਤੇ ਜੀ ਭਾਈ ਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਨੇ ਬਹੁਤ ਵਧੀਆ ਜੀ ਤੁਸੀਂ ਸੁਣਾਓ ਹਾਂਜੀ ਅਵਾ ਇਦਾਂ ਉਹ ਖੋਲਤਾ ਹਨਾ ਪਹਿਲਾਂ ਹੈ ਨਹੀਂ ਸੀਗਾ ਘਰ ਵੱਡਾ ਕਰ ਲਿਆ ਖੁੱਲਾ ਕਰ ਲਿਆ ਦੋ ਘਰ ਇੱਕ ਬਣਾ ਲੇ ਮੰਜੇ ਡਾਤੇ ਜੀ ਥੱਪੇ ਬੈਠਣਾ ਤੇ ਅੱਜ ਸ਼ੁਕਰ ਵਾਲੀ ਗੱਲ ਇਹ ਹੋ ਗਈ। ਸ਼ੁਕਰ ਵਾਲੀ ਗੱਲ ਇਹ ਆ ਵੀ ਅੱਜ ਵੇੜੇ 'ਚ ਬੈਠਿਆ ਆ ਰਾਮ ਨਾਲ ਜਦੇ ਵਿਕਾਰ ਦੇ ਘਰੇ ਗਏ ਉਤੋਂ ਫਿਰ ਕਹਿੰਦੇ ਤੁਹਾਨੂੰ ਡੰਗਰਾਂ ਵਾਲੇ ਬਾੜੇ 'ਚ ਬਾੜ। ਇਹੋ ਭਾਈ ਸਾਡਾ ਵੇੜਾ ਲਿਸ਼ਕਾ ਮਾਰਦਾ ਫਰਸ਼ ਐ ਚਮਕੂ ਚਮਕੂ ਕਰਦਾ। ਤੇ ਗੱਲ ਇਹ ਹੁੰਦੀ ਆ ਵੀ ਆਪਣੀ ਚੁਆਇਸ ਹੁੰਦੀ ਆ ਬੰਦੇ ਦੀ ਵੀ ਬੰਦੇ ਨੇ ਕਿੱਥੇ ਬਹਿਣਾ ਐ ਇਹ ਨਹੀਂ ਹੈਗੇ ਨੇ ਡ్రਾਈਂਗ ਰੂਮ ਨਹੀਂ ਹੈਗੇ। ਇਹਨਾਂ ਦੇ ਗੈਸਟ ਰੂਮ ਨੇ ਹੈਗੇ ਸਾਰਾ ਕੁਝ ਹੁੰਦਾ ਐ ਤੇ ਉਹ ਆਪਣੀ ਚੋਅ ਸੀ ਹਰੇਕ ਨੂੰ ਆ ਹੁੰਦਾ ਸਰਦੀਆਂ ਅੱਜਕੱਲ ਵੀ ਧੁੱਪੇ ਬਹਿ ਕੇ ਆਰਾਮ ਨਾਲ ਖਾਣੇ ਆ ਹਨਾ। ਕੁੱਪੇ ਬਣੇ ਤੇ ਉਹ ਫਿਰ ਵਿਕਾਰਦੇ ਆਏ ਵੀ ਮੱਜਾਂ-ਮੁੱਜਾਂ ਫਿਰਦੀਆਂ ਰਹਿੰਦੀਆਂ ਆਲੇ-ਦੁਆਲੇ ਮੱਜਾਂ ਦਾ ਕੰਮ ਆ ਹੁਣ ਮੱਜਾਂ ਵਾਲਾ ਬੰਦਾ ਮੱਜਾਂ ਨੇ ਬਿਠਾਉਂਦਾ ਹਾਂ ਨਹੀਂ ਬਿਠਾ ਵੀ ਉਹ ਕਹਿੰਦਾ ਵਾ ਬੈਠਕ 'ਚ ਬਹੁਤ ਸਾਰੇ ਜਣੇ ਲੇਕਿਨ ਉਹ ਬੰਦਿਆਂ ਦੀ ਆਪਣੀ ਚੋਇਸ ਹੁੰਦਾ ਕਹਿੰਦਾ ਯਾਰ ਇੱਥੇ ਹੀ ਬੰਨੇ ਕਿਉਂਕਿ ਮਾਹੌਲ ਇਦਾਂ ਦਾ ਉਧਰ ਬਹੁਤ ਘੱਟ ਰਹਿ ਗਿਆ ਨਾ ਹਾਂ ਇਸ ਕਰਕੇ ਉੱਥੇ ਕੋਈ ਬਹਿਣਾ ਨਹੀਂ ਆਪਣੇ ਵਾਲੇ ਆਪਣੇ ਵਾਲੇ ਪਾਸੇ ਜ਼ਿਆਦਾ ਡ੍ਰਾਇੰਗ ਰੂਮ 'ਚ ਬੈਠਣ ਦਾ ਰਵਾਜ ਆ ਇੱਥੇ ਮੰਜਿਆਂ 'ਤੇ ਬੈਠਣ ਦਾ ਰਵਾਜ ਲੋਕ ਦੇਖਣ ਹੀ ਇਹ ਚੀਜ਼ਾਂ ਆਂਦੇ ਆ ਜ਼ਿਆਦਾਤਰ ਵੀ ਪੁਰਾਣਾ ਵਿਰਸਾ ਤੇ ਇਸ ਲਈ ਫਿਰ ਇਦਾਂ ਦੇ ਕਮੈਂਟ ਨਾ ਕਰਿਆ ਕਰੋ ਤੁਹਾਡੀ ਮਿਹਰਬਾਨੀ ਸਾਡਾ ਬ੍ਰੇਕਫਾਸਟ ਵੀ ਉਹਨੇ ਡ్రਾਈング ਰੂਮ ਚ ਲਵਾਇਆ ਸੀ ਅਸੀਂ ਚੱਕਵਾ ਲਿਆ ਸੀ ਠੀਕ ਹੈ ਤੁਹਾਨੂੰ ਅੱਲਾ ਹੀ ਪੁੱਛੇਗਾ ਟਿੱਲੋਂ ਸਾਹਿਬ ਅੱਜ ਡੰਗਰਾਂ ਵਾਲੇ ਨਹੀਂ ਬਿਠਾਇਆ ਇਹ ਗੱਲ ਇਹ ਗੱਲ ਵਧੀਆ ਹੋਗੀ ਹੈ ਕਿ ਨਹੀਂ ਗੱਲ ਕੀ ਕਹਿਣਾ ਹੈ ਉੱਥੇ ਵੀ ਜਾਵਾਂਗੇ ਹੈ ਉੱਥੇ ਹੀ ਜਾਵਾਂਗੇ ਇੱਥੇ ਹੋ ਗਿਆ ਰੋਟੀ ਖਾ ਕੇ ਉੱਥੇ ਜਾਣੇ ਡੰਗਰਾਂ ਵਾਲੇ ਨਹੀਂ ਨਹੀਂ ਮੈਂ ਕਿਹਾ ਜਿਵੇਂ ਵਕਾਰ ਨੂੰ ਸਾਰੇ ਕਹਿੰਦੇ ਨੇ ਕਹਿੰਦੇ ਤੂੰ ਡੰਗਰਾਂ ਵਾਲੀ ਬਿਠਾ ਦੇਣਾ ਅਸੀਂ ਤੇ ਆਪ ਜਾ ਕੇ ਕਹੀਦਾ ਜਿਹੜੇ ਬਾਹਰ ਹੁੰਦੇ ਸਾਡੇ ਦਾ ਆਪਣਾ ਦਿਲ ਹੁੰਦਾ ਵੇ ਬਾਹਰ ਬੁਰ ਬਈਏ ਬਾਹਰ ਬੈ ਕੇ ਖਾਈਏ ਹਾਂਜੀ ਇਹ ਲਓ ਜੀ ਮਾਤਾ ਜੀ ਆ ਗਏ ਮੈਂ ਮਲਾਦਾ ਆਹ ਪੁੱਤ ਬੜੇ ਦਿਨਾਂ ਬਾਅਦ ਮਿਲਿਆ ਹੈ ਮਾਤਾ ਜੀ ਪਛਾਣ ਲਿਆ ਸਾਨੂੰ ਪਛਾਣ ਲਿਆ ਹਾਂਜੀ ਅੱਗੇ ਅੱਗੇ ਵੇਖਿਆ ਹੀ ਕਹਿੰਦੇ ਮੈਂ ਤੁਹਾਡੇ ਕਰਦਾ ਪ੍ਰਾਣੀ ਬਹੁਤ ਆਉਂਦੇ ਆ ਨਾ ਨਾ ਕਰਕੇ ਬੰਦਾ ਕਈ ਵਾਰੀ ਭੁੱਲ ਜਾਂਦਾ ਵੀ ਕੌਣ ਆਇਆ ਸੀ ਕੌਣ ਆਈ ਹੈ ਸੀ ਹਨ ਹਾਂ ਸਹੀ ਹੈ ਇਹ ਤਾਂ ਬਾਕੀ ਸਾਡੇ ਪਰ ਦੱਸਿਆ ਹੋਇਆ ਜੀ ਚਲੋ ਸਭ ਕਨੇ ਦੱਸਿਆ ਹੋਇਆ ਪਤਾ ਨੂੰ ਪਤਾ ਉਹਨਾਂ ਨੂੰ ਵੀਡੀਓ ਦੇਖਦੇ ਆਂ ਮੈਂ ਤਾਂ ਜੋ ਭਈ ਅਸੀਂ ਅੱਜ ਅੰਦਰ ਆ ਕੇ ਬੈਠੇ ਆਂ ਪ੍ਰੋਪਰਲੀ ਇਹ ਲੈ ਵੀ ਪਹਿਲੀ ਵਾਰੀ ਦੇਖੀ ਹੈ ਇਹ ਕਹਿੰਦੇ ਖੀਰ ਹੈ ਗੰਨੇ ਦੇ ਰਸ ਵਾਲੀ ਰੌ ਵਾਲੀ ਖੀਰ ਬੋਲਦੇ ਇਹਨੂੰ ਮੈਂ ਤਾਂ ਲਾਈਵ 'ਚ ਪਹਿਲੀ ਵਾਰੀ ਖਾ ਰਹੇ ਆਂ ਇਹ ਹੋ ਸਕਦਾ ਹੈ ਤੁਹਾਡੇ ਜੋ ਬਹੁਤਿਆਂ ਨੇ ਪਹਿਲਾਂ ਦੇਖੀ ਹੋਵੇ। ਇਸੇ ਤੋਂ ਥੋੜੀ ਪਾਕ ਦੇਣ ਦਿਆਂ। ਅਸੀਂ ਨਹੀਂ ਦੇਖੀ ਮੈਂ ਹਾਂ ਥੋੜੀ ਜਿਹੀ ਪਾਉ ਬਲਾ ਟੇਸਟ ਕਰੀਏ ਕਿਵੇਂ ਦੀ ਹੈ। ਗੱਲੇ ਦੇ ਉਹਦੇ ਵਾਲੀ ਖੀਰ ਹੈ ਮੈਂ ਕਿਉਂਕਿ ਇਹ ਜੀ ਟੇਸਟ ਜ਼ਰੂਰ ਕਰਾਂਗੇ। ਵਿੱਚ ਇਹਦੇ ਪਾਉਣੀ ਜੀ ਕਹਿੰਦੇ ਦਹੀਂ ਦਹੀਂ ਪਾ ਕੇ ਖਾਈਦੀ ਹੈ ਕਹਿੰਦੇ। ਹੋਰਦੇ ਮੈਨੂੰ ਖੀਰ ਲੱਗਦੀ ਹੈ। ਖੁਸ਼ੀ ਵਾਕਈ ਖਿਚੜੀ ਹੈ। ਖਿਚੜੀ ਲਾਦੇ ਨੇ। ਜਿਵੇਂ ਖਿਚੜੀ ਕਰਦੇ ਆ ਚਲੋ ਪਾਓ ਟੇਸਟ ਕਰਦੇ ਆ ਜੇ ਪਹਿਲੀ ਵਾਰ ਕਿਵੇਂ ਆ। ਪਾਓ ਪਾਓ ਹੋਰ ਪਾਓ ਇੱਕ ਚਮਚਾ ਹੋਰ ਪਾਓ। ਬਸ। ਇਹ ਹੈ ਮੇਰੀ ਦਾਦੀ ਉਹਨਾਂ ਨੇ ਮਸ਼ਹੂਰ ਹੋਣਾ ਕਹਿੰਦੇ ਨੇ ਦਾਦੀ ਨੇ ਮਸ਼ਹੂਰ ਹੋਣਾ ਨੇ ਮੈਂ ਮਸ਼ਹੂਰ ਹੋਣਾ ਆਹ ਉਹ ਮੇਰੀ ਦਾਦੀ ਤੇ ਹੋਣਾ ਸੀ ਮੈਂ ਮਸ਼ਹੂਰ ਮਸ਼ਹੂਰ ਹੋਣਾ ਕਹਿੰਦੇ ਅਸੀਂ ਛੇੜੇ ਉਹ ਲੋਕ ਉਹਨਾਂ ਦੇ ਦਾਦੀ ਨੇ ਹਾਂ ਡੇਲੀ ਵਾਲੇ तो आप सबको पता ही होगा मेरी दादी कैसी हैं वैसी के है। <laughs> तो मेरी दादी को बॉडी बिल्डर ही बनाएंगे की बनावांगे बॉडी बिल्डर है बॉडी को डायमंड <दाइमन्ण> ये <laughs> <देले laughs> ले भाई आ गया खाना ਸਾਡੀ ਸਪੈਸ਼ਲ ਫਰਮੈਚ ਤੇ ਕੜੀ ਮੈਂ ਬਾਈ ਨੂੰ ਕਿਹਾ ਸੀ ਸਪੈਸ਼ਲ ਮੈਂ ਕਿਹਾ ਬਈ ਕੜੀ ਖਾਣੀ ਹੈ ਤੇ ਕੜੀ ਬਣਵਾਈ ਸੱਚ ਸਮਝ ਤੇਰੇ ਵਾਲਾ ਸਾਗ ਕਿੱਥੇ ਬਲ ਮੈਂ ਦੱਸ ਜਿਹੜਾ ਤੂੰ ਥੰਬਨੇਲ ਵੀ ਲਾਇਆ ਕਹਿੰਦਾ ਰਿਪਨ ਖੁਸ਼ੀ ਲਈ ਸਾਗ ਬਣਾਇਆ ਸਾਗ ਤੇ ਤੇਰਾ ਰਿਪਨ ਖੁਸ਼ੀ ਲਈ ਮਾਂ ਦੇ ਹੱਥ ਦਾ ਸਾਗ ਹਾਂ ਕਿੱਥੇ ਹੈ ਉਹ ਪਿਆਵਾ ਮੀ ਮੇਰੀ ਕਹਿੰਦੀ ਸੀ ਸਾਗ ਜਿੰਨਾ ਪੁਰਾਣਾ ਹੋਵੇ ਉਨਾ ਹੀ ਸਵਾਦੀ ਹੋ ਜਾਂਦਾ ਅੱਛਾ ਹੁਣ ਬੇਹਾਰ ਬੇਹਾਰ ਬਈਆਂ ਚੀਜ਼ਾਂ ਖਾਓਗੇ ਸਾਨੂੰ ਹਾਂ ਚਾਣੇ ਤੇ ਕੋਈ ਗੱਲ ਨਾ ਤਾਂ ਰਾਤ ਖਵਾਇਆ ਬਿੱਲੀ ਨਹੀਂ ਆਉਂਦੀ ਬੰਦੇ ਖਾ ਲੈਂਦੇ ਆ ਹਾਂ ਫੰਦ ਫੈਸਲਾ ਤਾਂ ਵੀੜੇ ਚ ਰੱਖੋ ਤਾਂ ਬਿੱਲੀ ਨਹੀਂ ਖਾਦੀ ਪਰ ਬੰਦੇ ਖਾ ਲੈਂਦੇ ਨਾ ਤਾਂ ਇਹਨੇ ਭਾਈ ਰਾਤ ਖਵਾਇਆ ਟੜਕੇ ਨਹੀਂ ਖਵਾਇਆ ਹੁਣ। ਬਾਈ ਅੱਜ ਸ਼ਾਮ ਨੂੰ ਤੁਹਾਨੂੰ ਖਵਾ ਦੇਣਾ ਸਾ। ਸ਼ਾਮ ਨੂੰ ਤੜਕਾ ਲਾ ਕੇ। ਵਲੌਗ 'ਚ ਸਾਗ ਖਵਾ ਦਵਾਂਗੇ। ਇਹ ਵਲੌਗ 'ਚ ਖਵਾ ਦੇਂਗਾ। ਅੱਜ ਵਲੌਗ 'ਮੈਂ ਰਾਤ ਤੱਕ ਬਣਾਉਂਗਾ ਫਿਰ। ਇਹ ਲਓ ਜੀ ਖਾ ਲਈਏ ਖਾਣਾ। ਕਰੀਏ ਸ਼ੁਰੂ। ਇਹ ਸੰਮੀ ਰੱਖਿਆ ਹੋਇਆ ਬਈ ਸੇਵਾ ਦੇ ਹੁਣ। ਐਨੇ ਦਿਨ ਇਹਨੇ ਨਾਲ ਹੀ ਰਹਿਣਾ ਸਾਡੇ ਹੁਣ ਜਦੋਂ ਘੁੰਮਣਾ ਫਿਰਨਾ। ਤੇ ਸੇਵਾ ਸਾਡੀ ਖਾਤਰਦਾਰੀ ਪੂਰੀ ਕਰਨੀ ਹੈ ਹੁਣ। ਕਿਉਂ ਸੰਮੀ? ਪੂਰੀ ਪੂਰੀ ਬਾਈ। ਹਮ। ਤਾਂ ਇਹ ਮੈਂ ਬਤਾਂਦਾ ਸਾ ਫਿਰ। ਫੇਰ ਹੀ ਵਲੌਗ ਬਣਾਵਾਂਗੇ ਭਾਈ ਮਾ ਬਤੌਣਾ ਸਫਰ ਫੇਰ ਹੀ ਅੱਗੇ ਵਧਾਵਾਂਗੇ ਲੈ ਵੀ ਅੱਗੇ ਵਧਣ ਦਾ ਆ ਗਿਆ ਟਾਈਮ ਤੇ ਚੱਲੀਏ ਘਰੋਂ ਪ੍ਰਸ਼ਾਦਾ ਬਣੇ ਛਕ ਲਿਆ ਪਿੰਡ ਦਾ ਇਹ ਗੇੜਾ ਐ ਸਮੀ ਜੀ ਸੇਵਾ ਚ ਹਾਜ਼ਰ ਹਰ ਵਕਤ ਓ ਬੱਲੇ ਕੀ ਕਰਨੀ ਆ ਕੀ ਕਰਨੀ ਆ ਵਲੌਗ ਬਣਾਉਣ ਲੱਗੇ ਵੀ ਹਾਂ। ਹਾਂ। ਲਓ ਜੀ ਅਸੀਂ ਪਹੁੰਚ ਗਿਆਂ ਖੇਤਾਂ ਦੇ ਵਿੱਚ ਢਿੱਲੋਂ ਸਾਹਿਬ ਦਾ ਮਰੱਭਾ ਜੀ ਇਹ 25 ਕਿੱਲਿਆਂ ਦਾ ਕਣਕ ਬੀਜਤੀ ਇੱਥੇ ਤੇ ਅੱਜ ਇੱਥੇ ਸਾਮੀ ਤੋਂ ਸੁਣਨੇ ਗਾਣੇ ਆ ਸੀ। ਕਿਉਂ ਸਾਮੀ? ਗਾਵਾਂਗੇ। ਅੱਜ ਆ ਦੇਖਾ ਸਾਮੀਆ ਕਣਕ ਥੋੜੇ ਛਿੱਟੀ ਵਾਲੀ ਬੀਜਦੇ ਆ ਯਾਰ ਹਨਾ ਛਿੱਟਾ ਦੇ ਕੇ। ਹੈਂ? ਐ ਡ੍ਰਿਲ ਨਾਲ ਵੀ ਬੀਜਦੇ ਉਹ ਵੀ ਚੱਲੀਆਂ ਨੇ ਡ੍ਰਿਲਾਂ ਵੀ ਚੱਲ ਗਈਆਂ ਨੇ ਡ੍ਰਿਲਾਂ ਹੁਣ ਚੱਲੀਆਂ ਚੱਲ ਗਈਆਂ ਨੇ ਤੇ ਐ ਫਰੀ ਜਾਂਦੀ ਉਹ ਦਾਣਾ ਦਾਣਾ ਇਦਾਂ ਇਦਾਂ ਬੀਜੀ ਜਾਂਦੀ ਉਹ ਹਜੇ ਤੱਕ ਤੁਹਾਡੇ ਟੈਕਨੀਕ ਆਈ ਨਹੀਂ ਆ ਗਈ ਏ ਕੱਟ ਹੈਗੀ ਪਰ ਜਿਆਦਾ ਹਜੇ ਵੀ ਐਂ ਬੀਜਦੇ ਜਿਹੜੇ ਲੈਂਦੇ ਪੰਜਾਬ ਚ ਬਾਹਣਾ ਨੇ ਅੱਜ ਵੀ ਦੇਖ ਲਓ ਬਜਾਈ ਐਂ ਹੁੰਦੇ ਆ ਜਿਵੇਂ ਸਭ ਮੈਂ ਦੱਸ ਰਿਹਾ ਸੀਗਾ ਤੇ ਮੈਂ ਇਹ ਕਾਫੀ ਦਿਨਾਂ ਤੋਂ ਦੇਖ ਰਿਹਾ ਸੀ ਚਾਰ ਪੰਜ ਦਿਨਾਂ ਤੋਂ ਜਦੋਂ ਲੰਘਦੇ ਕਰਦੇ ਸੀ ਕਿਤੇ ਵੀ ਕਿਦਾਂ ਬੀਜਦੇ ਆ ਸਾਗਾ ਮਾਰ ਕੇ ਪੁਰਾਣੇ ਟਾਈਮ 'ਚ ਆਪਣੇ ਵੀ ਐਵੇਂ ਬੀਜ ਤੇ ਹੁੰਦੇ ਸੀ ਕਹਿੰਦੇ ਆ ਪਰ ਮੈਂ ਦੇਖਿਆ ਨਹੀਂ ਹੈਗਾ ਮੈਂ ਤਾਂ ਸ਼ੁਰੂ ਤੋਂ ਆਪਾਂ ਬਚਪਨ ਤੋਂ ਡ੍ਰਿਲ ਨਾਲ ਹੀ ਦੇਖਦੇ ਆ ਨਾ ਕਿ ਇੱਥੇ ਅੱਜ ਵੀ ਇਹੀ ਬਜਾਈ ਚੱਲਦੀ ਆ ਤਾਂ ਜੋ ਕਹਿੰਦੇ ਨੇ ਵੀ ਅ ਐਗਰੀਕਲਚਰ ਦਾ ਹੋਰ ਤਾਂ ਆਪਣੇ ਨਾਲੋਂ ਬਹੁਤ ਜ਼ਿਆਦਾ ਫਰਕ ਹੈਗਾ ਵਿਰਲੇ ਵਿਰਲੇ ਟਮਾਟਰ ਲਾ ਕੋਈ ਜਿਹੜਾ ਮਤਲਬ ਡ੍ਰਿਲ ਦੀ ਵਰਤੋਂ ਕਰਦਾ ਇਹ ਲੈ ਵੀ ਜਿਹੜੀ ਮੈਂ ਤੁਹਾਨੂੰ ਸਿੱਟੇ ਵਾਲੀ ਗੱਲ ਦੱਸ ਰਿਹਾ ਸੀ ਨਾ ਆ ਨਾਲ ਦੇ ਖੇਤ ਚ ਚਾਚੇ ਹੋਰੀ ਦੇ ਹੀ ਵੀ ਜਾਂਦੇ ਆ ਛੱਟਾ ਇਹਨੂੰ ਕਹਿੰਦੇ ਛੱਟਾ ਛੱਟਾ ਤੇ ਆਪਣੇ ਬਾਜਰੇ ਦਾ ਜਾਂ ਹੋਰ ਆਪਣੇ ਮੰਨੇ ਜਾਂਦਾ ਸੀਗਾ ਤੇ ਇੱਥੇ ਵੀ ਹੈਗਾ ਆ ਦੇਖੋ ਟਰੈਕਟਰ ਕਿਹੜਾ ਟਰੈਕਟਰ ਹੈ ਇਹ ਸਪੈਸ਼ਲ 480 ਕਿਹੜਾ ਹੈ ਹਾਂਜੀ ਕੀ ਹਾਲ ਚਾਲ ਨੇ ਜੀ ਠੀਕ ਠਾਕ ਹਾਂ ਤੇ ਸਭੀ ਟਰੈਕਟਰ ਕਿਹੜਾ ਹੈ ਇਹ ਇਹ ਟਰੈਕਟਰ ਦਾ 480 480 ਤਾਂ ਮੈਨੂੰ ਹੀ ਲਿਖਿਆ ਦਿਨਦਾ ਹੋਰ ਅਖੇ ਕਿਹੜਾ ਹੈ ਇਹ ਕੰਪਨੀ ਸਪੈਸ਼ਲ ਹੈ ਨਿਊ ਹੋਲੈਂਡ ਕੀ ਹਾਲ ਹੈ ਬਾਜੀ ਠੀਕ ਠਾਕ ਹੋ ਅੱਛਾ ਤੇ ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਣੀ ਆ ਜੀ ਸਮੇਂ ਚੱਲ ਅੱਗੇ ਜਾ ਕੇ ਦੇਖਦੇ ਹਾਂ ਹੂੰ ਤੇ ਅਮਰੂਦ ਇਹਨਾਂ ਦਾ ਰੁੱਤ ਦਾ ਦਾ ਫਲ ਹੈ ਅਮਰੂਦ ਖਵਾਵਾ ਹਾਂ ਅਮਰੂਦ ਅਮਰੂਦਾਂ ਦੇ ਬਾਗ ਹੀ ਬਾਗ ਤੁਹਾਨੂੰ ਲੈਂਦੇ ਪੰਜਾਬ ਵਿੱਚ ਬਹੁਤ ਮਿਲ ਜਾਣਗੇ ਤੇ ਸੱਚਾ ਜਿਆ ਖਾਣਾ ਹੀ ਪੱਕਾ ਜਿਆ ਜਿਹੜਾ ਮਰਜ਼ੀ ਤੋੜ ਲਿਆ ਭਰਾਵਾ ਪੱਕਾ ਜਿਆ ਤੋੜ ਕੇ ਲਈ ਆਹ ਦੇਖੋ ਆਹ ਪਾਈ ਹੈ ਦਵਾਈ ਲਾ ਕੇ ਨਾ ਇਸ ਤਰੀਕੇ ਨਾਲ ਸਮੀ ਯਾਰ ਇੱਥੇ ਆਈ ਬਾਜੋ ਸਮੀ ਮੈਨੂੰ ਐਂਦਾ ਸੀ ਤੁਸੀਂ ਜਿਵੇਂ ਰੇ ਸਪਰੇਅ ਕਿ ਦਵਾਈ ਰੇ ਸਪਰੇਅ ਕਿ ਨਹੀਂ ਕਰਦੇ ਹੋ ਕਣਕ ਤੇ ਜਾਂ ਹੋਰ ਉਹ ਵੀ ਘਟ ਹੁੰਦੀ ਹੈ ਕਿ ਫਸਲ ਨਾ ਕਰਦੇ ਆ ਭਾਈ ਉਹ ਤੋਂ ਬਿਨਾਂ ਤੇ ਗੁਜ਼ਾਰਾ ਹੀ ਨਹੀਂ ਕਿਉਂਕਿ ਕੀੜਾ ਫਿਰ ਹੂੰ ਟੁੰਡੀ ਉਹ ਲੱਗਣੋ ਨੇ ਜਦ ਕਿੰਨੀਆਂ ਕਰਦੇ ਹੋ ਤੁਹਾਡੇ ਇਥੇ ਤੰਗੀ ਤਾਂ ਨਹੀਂ ਡੀਪੀ 2 ਡੀਪੀ ਦੀ ਜਿਵੇਂ ਸਾਡੇ ਤਾਂ ਬਾਹਲੀ ਆਈ ਪਈ ਸੀ ਹੁੰਦੀ ਹੈ ਤੁਹਾਡੇ ਵੀ ਅੱਛਾ ਬਲੈਕ ਚ ਮਿਲਦੀ ਹੈ ਦੇਖੋ ਐ ਜਾਂਦਾ ਇਹ ਆ ਜਾਂਦਾ ਹੀ ਆ ਜਾਂਦਾ ਬਾਟਾ ਵੜਦਾ ਏ ਟੱਲੋ ਸਾਵੇ ਕੀ ਕਾਰਨਾ ਤੁਹਾਡੇ ਛੱਟੇ ਹੀ ਕਿਉਂ ਦਿੰਦੇ ਆ ਜਿਆਦਾ ਅੱਜ ਕੱਲ ਜਿਵੇਂ ਟੈਕਨੀਕ ਆ ਗਈ ਸਾਡੇ ਨਾ ਪਹਿਲੀ ਛੋਟੀ ਹੈ ਮਤਲਬ ਵਿਗੇ ਵਿਗੇ ਦਾ ਖਤਾ ਹੂੰ ਇਹਦੇ ਵਿੱਚ ਡੱਲਾਂ ਕਿਵੇਂ ਚਲਣੀਆਂ ਕਿਉਂਕਿ ਪਹਿਲੀ ਛੋਟੀ ਦਾ ਮਤਲਬ ਥੋੜੀ ਆ ਪਹਿਲੀ ਇਧਰ ਯੂਨਿਟ ਉਦੋਂ ਮਹਿੰਗੇ ਜੀ ਮਤਲਬ 5 5 ਕਿੱਲਿਆਂ ਦਾ ਟੱਕ ਨਹੀਂ ਹੈਗੇ ਇਕੱਠੇ ਜੇ ਮਤਲਬ ਫੈਸਲਾਬਾਦ ਦੇ ਹਾਸਪਤਾਲ ਜਿਹਦੇ ਤਾਂ ਦੇ ਨਾਲ ਸਮੁੰਦਰੀ ਉਧਰ ਉਧਰਲੀ ਸਾਈਡਾਂ 'ਵਾਂ ਜੜਾਂ ਵਾਲਾ ਉਧਰੋਂ ਡਬਲ ਸੀ ਮਤਲਬ ਇਹ ਕਿਲਾ ਤੇ ਉਧਰ ਦੋ ਕਿਲੇ ਮਿਲੇ ਹੂੰ ਤੇ ਇਧਰ ਪੈਰੀ ਥੋੜੀ ਸ਼ਹਿਰ ਦਾ ਲਾਗਾ ਬਿਲਕੁਲ ਨਾ 9-10 ਕਿਲੋਮੀਟਰ ਸ਼ਹਿਰ ਤੋਂ ਹੂੰ ਤੇ ਇਥੇ ਯੂਨਿਟ ਮਹਿੰਗੇ ਸੋ ਪੈਰੀਆਂ ਛੋਟੀਆਂ ਤੇ ਖੱਤੇ ਛੋਟੇ ਹੂੰ ਤੇ ਇੱਥੇ ਹੱਲੇ ਵੀ ਸਾਡੇ ਹੜੰਬੇ ਵੀ ਚੱਲਦੇ ਆ ਤੇ ਇਸ ਤਰ੍ਹਾਂ ਛੱਟਾ ਵੀ ਆ ਅੱਛਾ ਜੇ ਗਰਮੀਆਂ ਚ ਜਦੋਂ ਕਣਕ ਵੱਢਣੀ ਆ ਉਦੋਂ ਹੜੰਬੇ ਚੱਲਦੇ ਆ ਉਹ ਹੜੰਬੇ ਚੱਲਦੇ ਸਾਡੇ ਖਤਮ ਹੋ ਗਏ ਹੜੰਬੇ ਹਾਂਜੀ ਸਾਡੇ ਸਹਗੇ ਹੁਣ ਹੂੰ ਕਮਾਵ ਵਧੀਆ ਹੈ ਪ੍ਰਾਣੀ ਖੇਤੀ ਜਿੰਦਾਬਾਦ ਕਿਹਤਾ ਕੇ ਯਾਰ ਜੀਕਤਾ ਵੀ ਸਮੀਤ ਨਾਲ ਗਾਣਾ ਸੁਣੀ ਐ ਪਰ ਕੀ ਕਰੀ ਐ ਸਮੀ ਗਾਣਾ YouTube ਸਮੀ ਨੇ ਸ਼ੁਰੂ ਕਰ ਲਿਆ ਸਾਨੂੰ ਦੇਖ ਕੇ ਗਾਣੇ ਖਾਣੇ ਸ਼ਰਤੇ ਨਹੀਂ ਨਹੀਂ ਛੱਡੇ ਨਹੀਂ ਐ ਸਮੀਰ ਤੇਰੀ 3 ਮਿਲੀਅਨ ਵੀਡੀਓ ਚੱਲੀ 1 ਕਰੋੜ ਲੋਕਾਂ ਨੇ ਤੇਰੀ ਆਵਾਜ਼ ਨੂੰ ਪਸੰਦ ਕੀਤਾ ਫਿਰ ਅਸੀਂ ਪਿਛਲੀ ਵਾਰ ਆਏ ਸੀ ਕਿਹੜੀ ਵਾਰ ਤੇ ਮਿਰਜੇ ਵਾਲੀ ਹੁਣ ਤੂੰ ਮਿਰਜਾ ਕਹਿੰਨੂ ਮਿਰਜਾ ਸਣਾ ਭਾਈ ਕਿਉਂ ਕਾਹ ਤੋਂ ਨਹੀਂ ਸੁਣਾਉਂਦਾ ਮਿਰਜਾ ਹਾਂ ਮਿਰਜਾ ਕਿਧਰ ਮੇਰੇ ਖਾਬ ਚ ਆ ਗਿਆ ਹਾਂ ਤੀਰ ਲੈ ਕੇ ਉੱਤੇ ਬੈਠਾ ਕਹਿੰਦਾ ਤੇਰੇ ਮੱਥੇ 'ਚ ਮਾਰੂੰ ਤੂੰ ਮੈਨੂੰ ਕਹਿੰਦਾ ਇੰਨਾ ਗਾਇਆ ਮੈਨੂੰ ਤੇ ਉਧਰੋਂ ਕੀਵੇ ਖਾਣ ਕਿ ਮੈਨੂੰ ਲੱਭਦੇ ਫਿਰਨ ਕਹਿੰਦਾ ਮੈਂ ਕਹਿੰਦਾ ਸੱਚੇ ਕੀਵੇ ਖਾਣ ਦੀ ਛੋਕਰੀ ਹਾਂ ਓ ਭਾਈ ਇੱਕ ਵਾਰ ਕਹਿੰਦਾ ਤੈਨੂੰ ਕੀਵੇ ਖਾਣ ਕੇ ਲੱਭਰੇ ਪੁੱਤਰ ਮਿਰਜਾ ਸੁਪਨੇ ਜਾ ਕੇ ਤੈਨੂੰ ਕੀ ਕਹਦਾ ਭਾਈ ਮਿਰਜਾ ਕਹਿੰਦਾ ਤੂੰ ਹੁਣ ਮਿਰਜਾ ਕਹੈ ਨਾ ਤੇਰੇ ਮੱਥੇ 'ਚ ਤੀਰ ਮਾਰੂੰ ਮਿਰਜਾ ਬਹੁਤ ਗਾਇਆ ਜੀ ਕਹਿੰਦਾ ਤੈਨੂੰ ਮੈਂ ਬਣਾਉਣਾ ਸਿੰਗਰ ਕਹਿੰਦਾ ਹੈ ਨਹੀਂ ਨਹੀਂ ਸਮਝੀ ਵਾਕੀ ਮਿਰਜਾ ਸੋਣਾ ਗਾਉਂਦਾ ਯਾਰ ਹੁਣ ਸਾਡੇ ਵਾਂਗੂ ਇਹਦਾ ਯੂਟੀਬੀ ਬਣਾਉਂਦਾ ਡਾਲਰ ਛੱਡ ਨਹੀਂ ਨਹੀਂ ਡਾਲਰਾਂ ਦੀ ਦੌੜ ਚ ਪੈ ਗਿਆ ਇਹ ਕਹਿੰਦਾ ਹੁਣ ਬਾਈ ਮੇਰਾ 10 ਵੀ ਯੂਟਿਊਬ ਆ ਸਮਝੀ ਦੇ ਵਲੌਗ ਸਮਝੀ ਦੇ ਵਲੌਗ ਏ ਬਾਈ ਸਮਝੀ ਦੇ ਵਲੌਗ ਸਾਡੇ ਨਾਲ ਹੀ ਰਹਿਕਰ ਹੁਣ ਸਾਡੇ ਨਾਲ ਹੀ ਘੁੰਮੂ ਫਿਰੂਗਾ ਹੈ ਠੀਕ ਹੈ ਤੇ ਦੇਖਦੇ ਹੁਣ ਇਹਨੂੰ ਪੰਜਾਬੀ ਲਹਿਰ ਤੇ ਨਾ ਦੇਖਿਓ ਚੰਗਾ ਹੁਣ ਚਲੋ ਸਾਬ ਹੈ ਤਾਂ ਹੀ ਨੇੜੇ ਪੰਜਾਬੀ ਲਹਿਰ ਤੇ ਵੀ ਦੇਖਣਾ ਸੰਮੀ ਦੇ ਵਲੌਗ ਤੇ ਜੁੜੇ ਮੈਂ ਦੱਸਾਂ ਕੀ ਕਹਨਾ ਜੁੜੇ ਰਹੇ ਸਾਡੇ 5 6 ਵਲੌਗਾਂ ਦੇ ਨਾਲ ਹਾਂ ਮੁੱਕ ਦੀ ਗੱਲ ਇਹ ਹੁਣ ਤੁਹਾਨੂੰ ਗਾਣਾ ਸੁਣਾਈਏ ਗਾਣਾ ਸੁਣਾ ਨਾ ਮੈਂ ਤਾਂ ਬਸ ਕੋਈ ਬਾਤ ਸੁਣ ਲਾਂਗੇ ਖੈਰ ਬਾਕੀ ਨਹੀਂ ਤੁਸੀਂ ਨਾਸਰ ਵੀਰੇ ਦਾ ਰਿਪੋਰ ਰਿਪੋਰ ਨਾਸਰ ਵੀਰੇ ਦੇ ਵਲੌਗ ਦੇਖ ਲਿਓ ਸਾਡੇ ਦੇਖ ਲਿਓ ਸੰਮੀ ਦੇ ਦੇਖ ਲਿਓ ਇੱਕੋ ਗੱਲ ਹੀ ਆ ਕੋ ਗਾਲੀ ਹੈ ਸਾਰਿਆਂ ਚ ਜਿਹਦਾ ਪਹਿਲਾ ਖੁੱਲ ਗਿਆ ਉਹ ਹੀ ਦੇਖ ਲੈਣਾ ਮੈਂ ਦੱਸਦਾ ਮੈਂ ਅੱਗੇ ਵੀ ਕਹਿਣਾ ਹਾਂ ਨਾ ਇਹ ਰਿਪਨ ਹੁੰਨੇ ਨਾ ਬਣਾਉਂਦੇ ਆ ਡਿਟੇਲ ਚ ਥੋੜਾ ਐਕਸਪਲੋਰ ਕਰਦੇ ਚੀਜ਼ ਨੂੰ ਮੈਂ ਸਿਰਫ ਸ਼ੁਗਰ ਮੇਲਾ ਮਾੜਾ ਮਾੜਾ ਦਿਖਾਉਣਾ ਨਹੀਂ ਨਹੀਂ ਮੈ ਮੈਨੂੰ ਮਾੜਾ ਜਾਂ ਵਧੀਆ ਲੱਗਿਆ ਕਿਵੇਂ ਵੀ ਰਿਪਨ ਕੀ ਕਰਦਾ ਬਣਾਏ ਦੱਸਿਓ ਮਾੜਾ ਰਿਪਨ ਨਾ ਪੂਰਾ ਐਕਸਪਲੋਰ ਕਰਦਾ ਚੀਜ਼ ਨੂੰ ਵੀ ਲੋਕਾਂ ਨੂੰ ਸਮਝ ਆ ਜਾਂਦੀ ਲੋਕ ਕਹਿੰਦੇ ਵੀ ਬਹੁਤ ਯਾਰ ਫੈਮਿਲੀਆਂ ਨਾਲ ਬੈਠ ਕੇ ਵੇਖੀ ਕੁਝ ਸਿੱਖਣ ਨੂੰ ਮਿਲੇਗਾ ਹਾਏ ਹਾਏ ਸਾਡੇ ਵਲੋਗਰ ਹੱਥ ਵੜ ਕੇ ਰੱਖੋ ਹੱਥ ਵੜ ਕੇ ਰੱਖੋ ਮੈਨੂੰ ਫੜ ਕੇ ਰ ਨਹੀਂ ਭਾਈ ਤਾਰੀਫ ਆ ਤੇਰੀ ਅੱਛਾ ਹਾਂ ਮੈਂ ਰਿਪਰ ਨੂੰ ਕਹਿੰਨੀ ਹੁੰਦੀ ਆ ਵੈਸੇ ਰਿਪਰ ਨਾ ਜਦੋਂ ਸਵੇਰ ਨੂੰ ਵਲੌਗ ਬਣਾਉਣ ਦਾ ਰਾਤ ਨੂੰ ਲੱਗ ਜਾਂਦੇ ਨੇ ਮੈਂ ਆਹ ਰਿਸਰਚ ਕਰਨੀ ਆ ਮੈਂ ਆਹ ਰਿਸਰਚ ਵੇ ਕੀ ਫਿਰ ਕੀ ਕੁਝ ਵੱਧ ਮਿਲ ਜਾ ਰਿਪਰ ਤਾਂ ਹੁੰਦਾ ਦਾ ਕੰਪਰੋਮਾਈਜ਼ ਕੋਈ ਨਹੀਂ ਲੱਗਦਾ ਕੰਟੈਂਟ ਚ ਕਹਿੰਦਾ ਵੀ ਪੂਰਾ ਜੇ ਕਿਸੇ ਜਗ੍ਹਾ ਤੇ ਜਾਣਾ ਨਾ ਇੱਕ ਤੇ ਉਹਦੇ ਬਾਰੇ ਰਿਪਰ ਦਾ ਮੇਨ ਡਾਇਲੋਗ ਹੁੰਦਾ ਹੈ ਜੇ ਅਸੀਂ ਕੁਝ ਕਹੀਏ ਜੇ ਲੋਕ ਮੈਨੂੰ ਸਮਾਂ ਦੰਦੇ ਨੇ ਉਹਨਾਂ ਦਾ ਇੱਕ ਵੀ ਮਿੰਟ ਜਾਇਆ ਨਹੀਂ ਹੋਣਾ ਚਾਹੀਦਾ ਸਮੇ ਸਮੇ ਨੂੰ ਉਹ ਗੱਲ ਦੁਬਾਰਾ ਦੱਸਣ ਦੇ ਕਿਹੜੀ ਗੱਲ ਕਹਿ ਰਿਹਾ ਸੀਗਾ ਵੀ ਕੰਟੈਂਟ ਪੂਰਾ ਕੀ ਕਰਦਾ ਹਾਂ ਪੂਰਾ ਜਿਹੜਾ ਨਾ ਕੰਟੈਂਟ ਕ੍ਰੀਏਟਰ ਆ ਕਹਿੰਦਾ ਵੀ ਜਿੱਥੇ ਜਿੱਥੇ ਨਾ ਕੰਪਰੋਮਾਈਜ਼ ਨਹੀਂ ਕਰਦਾ ਕਿੱਥੇ ਜਾਣਾ ਉਹਦੇ ਪਾਰੇ ਪੂਰੀ ਰਿਸਰਚ ਤੇ ਪੂਰਾ ਨਾ ਫਰੋਲ ਛੱਡਦਾ ਜਗਨ ਫਿਰ ਉਹਦੇ ਬਾਰੇ ਜਾ ਕੇ ਲੋਕਾਂ ਨਾਲ ਤੇ ਜਿੰਨੇ ਰ ਹੋ ਜੇ ਬਲੌਗ ਹੀ ਨਹੀਂ ਬਣਾਉਣਾ ਬਾਲ ਦੇ ਨਾਲ ਕੰਪਰੋਮਾਈਜ਼ ਨਹੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਇਧਰ ਜੀ ਟਲੋਂ ਸਾਹਿਬ ਆ ਗਏ ਇਹ ਮਰਬਿਆਂ ਦੇ ਮਾਲਕ ਜੀ ਵੱਡੇ ਮੈਂ ਤੁਹਾਨੂੰ ਸਵੇਰੇ ਜਦੋਂ ਬਲੌਗ ਸ਼ੁਰੂ ਕੀਤਾ ਸੀ ਨਾ ਤੁਹਾਨੂੰ ਦੱਸਿਆ ਸੀਗਾ ਇਹ ਅਮੀਰ ਬੰਦਿਆਂ ਦੇ ਕੋਲੇ ਆ ਸੀ ਹੁਣ ਅਮੀਰ ਬੰਦਿਆਂ ਦੇ ਕੋਲੇ ਇਹ ਮਰਬਿਆਂ ਦੇ ਮਾਲਕ ਦੇਖੋ ਐ ਉਹ ਤੱਕੋ ਆ ਉਹ ਸੜਕ ਤੋਂ ਨਾ ਉਥੋਂ ਸ਼ੁਰੂ ਹੋ ਜਾਂਦੀ ਹੈ ਇਹ ਇਹ ਇਧਰ ਮੋਟਰਵੇ ਆ ਨਾ ਮੋਟਰਵੇ ਦੇ ਨਾਲ ਲੱਗਦੇ ਨੇ ਉਹ ਮੋਟਰਵੇ ਦੀ ਨਾ ਤੁਹਾਨੂੰ ਪਿੱਛੇ ਵਿੱਚ ਐਣ ਸਾਰੇ ਪਟੇ ਕਲੀਅਰ ਇਹਨਾਂ ਦੀ ਜ਼ਮੀਨ ਦੇਖਣ ਲਈ ਨਾ ਤੁਹਾਨੂੰ ਰੋਜ਼ ਹਰੀਆਂ ਮਿਰਚਾਂ ਖਾਣੀਆਂ ਪੈਣਗੀਆਂ ਫੇਰ ਦਿਸੂਗੀ ਉਹ ਤਾਂ ਬਜਰ ਕੰਬ ਜੂ ਚਾ ਹਰੀਆਂ ਮਿਰਚਾਂ ਪਤਾ ਕੁਛ ਨਹੀਂ ਕਿਉਂ ਗਿਆ ਬਿੰਨੇਗਾ ਤੇਜ ਹੁੰਦੀ ਆ ਉਹ ਤੋੜੋ ਤੋੜ ਜਿਹੜੀ ਗੋਭੀ ਲੱਗੀ ਆ ਨਾ ਸਾਡੀ ਆ ਕਨਾਲ ਕੀ ਆ ਬਸ ਤੇਰਾ ਨਾਮ ਕਿਉਂ ਨਹੀਂ ਲੈਣਾ ਲੈ ਪੁੱਤ ਤੁਹਾਡਾ ਨਾਮ ਅੱਛਾ ਕੀ ਨਾਮ ਲੈਣਾ ਤੁਹਾਡਾ ਅੱਛਾ ਕੀ ਨਹੀਂ ਹੋਰ ਅੱਗੇ ਕੀ ਕਹਿਣਾ ਤੁਸੀਂ ਵੀ ਯੂਟਿਊਬਰ ਹੋ ਲਓ ਜੀ ਲਓ ਇਹ ਆਓ ਦੂਜੀ ਨੂੰ ਵੀ ਲਿਆਓ ਓਰੇ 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 ਪੱਤੂ ਓਰੇ ਆਓ ਆ ਮੇਰੇ ਚਾਚਾ ਜੀ ਨੇ ਤੇ ਆ ਸਾਡੇ ਘਰ ਆਏ ਨੇ ਇਹ ਪਤਾ ਕਿਸ ਲਈ ਹੈ ਕਿਸ ਲਈ ਕਿਸ ਲਈ ਤਾਂ ਕਿ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ ਵਾ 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 ਐਨੇ ਪਰਵਾਹ ਨਹੀਂ ਸਾਡੀ ਨਹੀਂ ਕੀ ਦੀ ਸੇਵਾ ਕਰ ਸਕੀਏ ਹੈ ਤੁਸੀਂ ਅਸੀਂ ਤੁਹਾਡੀ ਇਹ ਰਿਪਲ ਇੱਕ ਡੰਡਾ ਲਿਆਓ ਚੱਕ ਕੇ ਲਿਆਓ ਡੰਡਾ ਚੱਕ ਕੇ ਤੇ ਇਹਨਾਂ ਦੇ ਡੰਡੇ ਖਾਣ ਵਾਲੀ ਸੇਵਾ ਕਰਨੀ ਹੈ ਨਾ ਦੀ ਸਹੀ ਹੈ ਕਿ ਨਹੀਂ ਹੈ ਸੇਵਾ ਪਤਾ ਕੀ ਕਰੀਏ ਕੱਲ ਦੇ ਜਦੋਂ ਤੁਸੀਂ ਆਏ ਆ ਨਾ ਅਸੀਂ ਗੇਮਾਂ ਖੇਡ ਰਹੇ ਆ ਨਾ ਉਹਨੂੰ ਸੇਵਾ ਕਹਿੰਦੇ ਹਨ ਇਹ ਵੀ ਬਹੁਤ ਸਿਆਣੀਆਂ ਕੁੜੀਆਂ ਪਰ ਐਂ ਬਹੁਤ ਸਿਆਣੀਆਂ ਇਧਰ ਬਹੁਤ ਸਿਆਣੀਆਂ ਕੁੜੀਆਂ ਸਾਡੀਆਂ ਹੈ ਨਾ ਇਹਨਾਂ ਦੇ ਨਾ ਸਾਰੇ ਉਹ ਜਾਦ ਸੀ ਰਿਪਨ ਜਿੰਨੀਆਂ ਸੀ ਪਿਛਲੇ ਸਾਲ ਗੇਮਾਂ ਖੇਡੀਆਂ ਸੀ ਹੈ ਨਾ ਇਹ ਸਭ ਤੋਂ ਸਿਆਣੀਆਂ ਕੁੜੀਆਂ ਸਹੀ ਹੈ ਨਹੀਂ ਸਭ ਤੋਂ ਸ਼ਰਾਰਤੀ ਨੇ ਚਲੋ ਆਜੋ ਗੰਨੇ ਚੂਪੀਓ ਚਲੋ ਕਿੱਧਰ ਬਾਗੋ ਉਹ ਦੇ ਸਾਹਮਣੇ ਆ ਦੇ ਫੱਟ ਲਓ ਚਲੋ ਇਹ ਵਾਹਣ ਆਪਣਾ ਹੀ ਹੈ ਇੱਕ ਡਾਂਗਾ ਪੈਣ ਵਾਲਾ ਕੰਮ ਹੈ ਸਮੀ ਅਗਾਓ ਥੋੜੇ ਜਿਹਾ ਅਗਾਓ ਥੋੜੇ ਗਾਂ ਤਾਂ ਕਹਿੰਦਾ ਐਥੋਂ ਸੜਕ ਤੇ ਸਿੱਧੀ ਨਿਗਾ ਪੈਂਦੀ ਆ ਢੱਲੋ ਸਾਹਿਬ ਵਾਹਣ ਆਪਣਾ ਹੀ ਆ ਇਹ ਕਿ ਡਾਂਗਾ ਖਾਣ ਵਾਲਾ ਕੰਮ ਹੈ ਸਮੀ ਕਹਿੰਦਾ ਗਾਂ ਹੋ ਥੋੜੇ ਜੇ ਅੰਦਰੋਂ ਦੇ ਵਧੀਆ ਹੋਣਗੇ ਅੰਮੀ ਤਾਂ ਗਾਇਬ ਹੋ ਗਿਆ ਸਮੀ ਜਿਉਣਾ ਓਏ ਹਾਂ ਯਾਰ ਵਧੀਆ ਗੱਲਾਂ ਨਾ ਮੈਂ ਕਹਿਆ ਕੀ ਉਹ ਫੜ ਲਿਆ ਹੋਵੇ ਕਿਸੇ ਨੇ ਉਹ ਨਹੀਂ 베ਬੀ ਲੈ ਆ ਜਾ ਭਈ ਆ ਜਾ ਆ ਜਾ ਆ ਜਾ ਮੁੰਡਿਆ ਗੰਨਾ ਕੀ ਯਾਰ ਗੱਲ ਆ ਕੋਈ ਨਿੱਕੀ ਨਿੱਕੇ ਗੰਨੀਆਂ ਨੇ ਓ ਜਾ ਤੇ ਫਿਟੇ ਮੂੰਹ ਕੀ ਗੱਲ ਆ ਕੋਈ ਆ ਇਹ ਜਾ ਪਹਿਲਾਂ ਤੁਸੀਂ ਕਹਿੰਦੇ ਕਲਾੜੇ ਤੇ ਲੈ ਕੇ ਜਾਵਾਂਗੇ ਜ਼ਬਰਦਸਤ ਫਲ ਤੇ ਗੰਨਾ ਮਿੱਠਾ ਹੁੰਦਾ ਵਾ ਸਬਰ ਦਾ ਫਲ ਤੈਨੂੰ ਕੋਈ ਚੰਗਾ ਗੰਨਾ ਖਵਾਣਾ ਵਾ ਇਹ ਲੈਂਦੇ ਇਹ ਲੈਂਦੇ ਪੰਜਾਬ ਵਾਲੇ ਕੱਲੀਆਂ ਗੱਲਾਂ ਵਾਲੇ ਨੇ ਗੰਨੇ ਵਾਲੇ ਨਹੀਂ ਹੈਗੇ ਇਹ ਜੰਨੇ ਤੇ ਨਜ਼ਰ ਪੈ ਗਈ ਹੈ ਮੇਰੀ ਦੰਦ ਪਿੱਛੇ ਕਰੀ ਜਾਂਦੇ ਸੀ ਵੀ ਗੰਨੇ ਖਾਣੇ ਗੰਨੇ ਤੇ ਨਜ਼ਰ ਪੈ ਗਈ ਹੈ ਯਾ ਸੱਲਾ ਮੈਂ ਹਾਂਜੀ ਪਹਿਲੇ ਪਹਿਲੇ ਦਿੱਤੀ ਮਿੱਠੀ ਹੁੰਦੀ ਜਿਆਦਾ ਪੈਨ ਵਾਲੀ ਖੱਟੀ ਹੋ ਜਾਂਦੀ ਆ ਕਿਉਂ ਇਹਨੂੰ ਪੈਨ ਆ ਲਈ ਜੁੱਤੀ ਅੱਛਾ ਕਹਿੰਦੇ ਪਹਿਲਾਂ ਜੁੱਤੀ ਮਿੱਠੀ ਹੁੰਦੀ ਆ ਜਦੋਂ ਪੈਣ ਵਾਲੀ ਹੁੰਦੀ ਆ ਤਾਂ ਖੱਟੀ ਹੋ ਜਾਂਦੀ ਆ ਇਹ ਵੀ ਨਹੀਂ ਗੱਲਾਂ ਚੱਲਦਾ ਗੱਲ ਹਾਂ ਗੰਨੇ ਬਈ ਬਹੁਤ ਮਿੱਠੇ ਆ ਬਹੁਤ ਵਧੀਆ ਖੇੜ ਟਾਈ ਨੰਗਾ ਲਿਆ ਉ ਤਰ ਫਿਰ ਕੇ ਘੇੜਾ ਦੇ ਲਿਆ ਹੁਣ ਅਸੀਂ ਵਾਪਸ ਜਾਵਾਂਗੇ ਫੈਸਲਾਬਾਦ ਤੇ ਫੈਸਲਾਬਾਦ ਦਾ ਬਾਜ਼ਾਰ ਥੋੜਾ ਜਿਹਾ ਜਾਣਾ ਸਮਾਨ ਸਮੋਲ ਲੈਣਾ ਫਿਰ ਅਗਲੇ ਜਿਹੜੇ ਚਾਰ ਪੰਜ ਨਾ ਨਾ ਸੀ ਉਹ ਹੋਰ ਪਿੰਡਾਂ ਕਿ ਨਹੀਂ ਅੱਗੇ ਜਾਣਾ ਮਲਤਾਨ ਸਾਈਡ ਵਾਪਸ ਚੱਲਣਾ ਪੈਣਾ ਇਹਨਸੋ ਗੇਰੀ ਲੈ ਵੀ ਕਹਿੰਦਾ ਬੱਸ ਲੈ ਵੀ ਹੁਣ ਅਸੀਂ ਚੱਲਿਆਂ ਸਭੀ ਜੱਟ ਨਾਲ ਮੋਟਰਸਾਈਕਲ ਤੇ ਤੇ ਮੈਂ ਕਿਹਾ ਲੈਂਦੇ ਪੰਜਾਬ ਦੀ ਇਹ ਰੀਜ ਵੀ ਪੂਰੀ ਕਰ ਲਈਏ ਮੋਟਰਸਾਈਕਲ ਤੇ ਅਸੀਂ ਘੁੰਮਣ ਚੱਲੇ ਜੀ ਫੈਸਲਾਬਾਦ ਸ਼ਹਿਰ ਹੈ ਪਿੱਛੇ ਬੈਣਾ ਤੇ ਮੈਂ ਇੱਕ ਪਈਆ ਚੱਕ ਕੇ ਚਲਾਉਣੀ ਆ ਨਾ ਭਰਾਵਾ ਤੁਸੀਂ ਲੈਂਦੇ ਪੰਜਾਬ ਵਾਲੇ ਸਟੰਟ ਵੀ ਬਹੁਤ ਕਰਦੇ ਮੈਨੂੰ ਪਤਾ ਹੈ ਤੇ ਇਹ ਇਹੋ ਜੀਆਂ ਬਾਈਕ ਚੱਲਦੀਆਂ ਜੀ ਇਥੇ ਦੇਖਦੇ ਹਾਂ ਹੁਣ ਇਹਦੀਆਂ ਸਪੀਡਾਂ ਕਿੰਨੀ ਹੈਗਾ ਜੀ ਚਲੋ ਜੀ ਲੈ ਭਾਈ ਕਰ ਲਈ ਸਵਾਰੀ ਫਿਰ ਲੈਂਦੇ ਪੰਜਾਬ ਦੇ ਮੋਟਰਸਾਈਕਲ ਦੀ ਵੀ ਹਾਂ ਇਹ ਸਟੰਟ ਬਹੁਤ ਮਾਰਦੇ ਇਹ ਤਾਂ ਗੱਲ ਪੱਕੀ ਹੈ ਜਿਹਾਉਂਦੇ ਬੜਾ ਪੁਮੀਰੀ ਬਣਾਉਂਦੇ ਮੋਟਰਸਾਈਕਲ ਦੀ ਹੁਣ ਤੂੰ ਜਦੋਂ ਕੱਟ ਲਾਉਣਾ ਤੇ ਵੇਖੀ ਮੈਂ ਨੱਪ ਦੇਣੀ ਹਾਂਜੀ ਜਿਗਾੜ ਕੱਢ ਲਿਆ ਵੱਡਾ ਰਿਪਨ ਨੇ ਸਬਸਕ੍ਰਾਈਬਰ ਮਿਲ ਲਾ ਕੇ ਆਲੇ ਦੁਆਲੇ ਆਪਣੇ ਬੰਦੇ ਦੇਖਣ ਵਾਲੇ ਵਲੌਗ ਹੈ ਤੇ ਪਛਾਣ ਲਿਆ ਨਾ ਮੈਂ ਮੋਟਰਸਾਈਕਲ ਤੇ ਬੈਠਿਆ ਸਭੀ ਮੈਲਾ ਦਾ ਘੱਟੋ-ਘੱਟ 2-3 ਸਾਲ ਬਾਅਦ ਆਹੋ ਹਾਂ ਸਹੀ ਗੱਲ ਹੈ ਲੈਂਦੇ ਪੰਜਾਬੀ ਦਾ ਪਹਿਲੀ ਵਾਰੀ ਅੱਜ ਤੇ ਉਧਰ ਵੀ ਨਹੀਂ ਚਲਾਇਆ ਕਦੇ ਕਦੇ ਬੈਠੇ ਹੁਣ ਤੇ ਬੰਦੇ ਰਾਜ ਪੁੱਛਣ ਡੈ ਵੀ ਕੁਝ ਖਾਣਾ ਪੀਣਾ ਦੱਸੋ ਸੁਲਾਵਾਂ ਜਣ ਨਾ ਭਾਈ ਜੀ ਨਾ ਮਿਹਰਬਾਨੀ ਐ ਭਾਈ ਪੁੱਛਦਿਆ ਕਹਿੰਦੇ ਕੁਝ ਖਾਣਾ ਪੀਣਾ ਤਾਂ ਨਹੀਂ ਤੇਲ ਵੀ ਕਰ ਲੈ ਖਤਮ ਹਜੂਕੇ ਮਾਰ ਮਾਰ ਚੱਲਦਾ ਨਾਲ ਹੀ ਸਮੀ ਹਜੂਕੇ ਮਰੀ ਜਾਂਦਾ ਕਿਉਂ ਸਮੀ ਪਹੁੰਚ ਗਿਆ ਉਹ ਗੱਸਾ ਉਹ ਪਿੱਛੇ ਪਾਪੂਸੀ ਗੱਲਾਂ ਗੱਲਾਂ ਯਾਦ ਨਹੀਂ ਰਿਹਾ ਤੇਲ ਪਵਾਉਂਦਾ ਆ ਤੁਹਾਨੂੰ ਆਪਣਾ ਪਾਪੂਸੀ ਦਿਹਾਉਣੀ ਤੇਲ ਨੂੰ ਵੀ ਪਾ ਕੇ ਰੱਖਦੇ ਨੇ ਇਹ ਹਾਂ ਬਾਈ 5000 ਦਾ ਪਾਦੇ ਉਹ ਭਾ 500 ਦਾ 500 ਦਾ 500 ਦਾ ਅੱਛਾ 5000 ਤਾਂ ਪੈ ਜਾਂਦਾ ਹੋਏ ਚ ਨਹੀਂ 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 ਪੈਂਦਾ ਥੈਂਕ ਯੂ ਛੋਟੀ ਐ ਤੋ 500 ਰੁਪਏ ਦਾ ਪੈਂਦਾ ਹਾਂ ਫੁੱਲ ਕਰ ਦੇ ਬਾਈ ਫੁੱਲ ਕਰਦੇ ਫੁੱਲ ਕਰਦੇ ਲਓ ਜੀ ਇਹ ਅਸੀਂ ਪਹੁੰਚ ਗਏ ਹਫਸਲਾਬਾਦ ਦੇ ਬਾਜ਼ਾਰ ਚ ਤੇ ਸਾਹਮਣੇ ਘੰਟਾ ਘਰ ਚੌਂਕ ਦਿਖ ਰਿਹਾ ਹੈਗਾ ਇੱਥੋਂ ਦਾ ਬਾਜ਼ਾਰ ਵੀ ਬਹੁਤ ਗਹਿਮਲ ਗਹਿਮਲ ਪੂਰਾ ਭਰਿਆ ਹੁੰਦਾ ਆਪਣੇ ਬਜ਼ੁਰਗ ਕਦੇ ਇੱਥੇ ਗੇੜੇ ਦਿੰਦੇ ਰਹੇ ਹੋਣਗੇ ਲਾਇਲਪੁਰ ਪੁਰਾਣਾ ਨਾਮ ਲਾਇਲਪੁਰ ਤੇ ਹੁਣ ਫੈਸਲਾਬਾਦ ਉਹੀ ਬਾਜ਼ਾਰ ਨੇ ਉਹੀ ਗਲੀਆਂ ਨੇ ਬਸ ਚਿਹਰੇ ਬਦਲ ਗਏ ਚਿਹਰੇ ਬਦਲ ਗਏ ਆਏ ਹਾਏ ਕੀ ਬਾਤ ਬਾਜ਼ਾਰ 'ਚ ਅਸੀਂ ਪਹੁੰਚਿਆ ਸ਼ਾਪਿੰਗ ਕਰਨ ਲਈ ਵੀ ਕੁਝ ਨਾ ਕੁਝ ਲੈ ਲੈਣੇ ਕਿਉਂਕਿ ਕਹਿੰਦੇ ਆ ਵੀ ਫੈਸਲਾਬਾਦੀਆਂ ਚੀਜ਼ਾਂ ਜਿਹੜੀਆਂ ਉਹ ਬੜੀਆਂ ਵਧੀਆ ਹੁੰਦੀਆਂ ਜਿੱਨਾ ਕੱਪੜਾ ਇੱਥੇ ਬਣਦਾ ਹੈ ਸਮੀ ਇਹ ਕਿਹਾ ਜਾਂਦਾ ਆ ਭਾਈ ਉੱਤੋਂ ਸਾਡੇ ਬਰਸਾਤ ਕਰੀ ਜਾਂਦਾ ਰੌਣਕ ਮੇਲਾ ਪੂਰਾ ਲੱਗਿਆ ਹੋਇਆ ਇੱਥੇ ਰੌਣਕ ਮੇਲਾ ਹੁਣ ਸਰਦੀਆਂ ਦਾ ਸੀਜ਼ਨ ਆ ਗਿਆ ਨਾ ਫਿਰ ਸਾਰੇ ਪਟਾਣ ਦੇ ਚੱਲ ਰਹੀ ਆ ਪਿਛਲੇ ਵਾਰ ਵੀ ਅਸੀਂ ਇੱਥੋਂ ਲੋਈ ਲਈ ਸੀ ਮੇਰੇ ਦਾ ਹਾਂ ਲੋਈ ਲਈ ਸੀ ਤੇ ਸ਼ਾਲ ਲੈਏ ਸੀ ਕੱਪੜਾ ਜਾਦੇ ਫੈਸਲਾਬਾਦ ਬਣਦਾ ਕਹਿੰਦੇ ਫੈਕਟਰੀਆਂ ਇੱਥੇ ਆ ਹਾਂ ਸੋ ਹੁਣ ਦੁਕਾਨਾਂ ਦਾ ਗੇੜਾ ਦਿੰਨੇ ਆ ਨਾਲ ਫੈਸਲਾਬਾਦ ਸ਼ਹਿਰ ਹੈ ਜਿਹੜਾ ਨੋਟ ਪਾ ਰਹੇ। ਜਦੋਂ ਆ ਗਿਆ ਨਾ ਸਰਦੀਆਂ ਦਾ। ਇਹ ਪਸ਼ਾਵਰੀ ਟੋਪੀ ਬੋਲਦੇ ਨੇ ਇਹਨੂੰ ਪਤਾ ਨਹੀਂ। ਇਹ ਇਹਨੂੰ ਪਠਾਨਾ ਵਾਲੀ ਪਠਾਨਾ ਵਾਲੀ ਟੋਪੀ ਹਾਂ ਫੈਸਲਾਬਰੀ ਟੋਪੀ ਬੋਲਦੇ ਆ। ਪਿਛਲੀ ਵਾਰੀ ਮੈਂ ਲੈ ਕੇ ਗਿਆ ਸੀ ਬਾਵਾ। ਤੇ ਇਹ ਵੇਖਦੀਆਂ ਚੀਜ਼ਾਂ ਤੇ ਹੋਰ ਵੇਖਦੇ ਆ ਜੀ ਇੱਥੇ ਉਹ ਨਾ ਯਾਰ ਭਰਾ ਮੇਰੇ ਤੇ ਕਿਉਂ ਸਿੱਟੀ ਹੈ ਨਾ ਇੱਕ ਡਰਾਈ ਫਰੂਟ ਵਾਲੇ ਵੇਖਦੇ ਸੀ ਡਰਾਈ ਫਰੂਟ ਦਾ ਸੀ ਲੈਣੇ ਵੀ ਹੈ। ਨਾਲ ਹੀ ਦੁਕਾਨ ਤੇ ਚੱਲੀਏ। ਫਾਂ ਸਾਮੀ ਸਮੀ ਪਿੱਛੇ ਖੜਨਾ ਮੈਨਾ ਬਹੁਤ ਤਰ੍ਹਾਂ ਤਰ੍ਹਾਂ ਦੇ ਡਰਾਈ ਫਰੂਟ ਹੈ ਅਲਹਮਦੁਲਿ ਸੁਭਰ ਮੰਗੀਓ ਅੱਛਾ ਠੀਕ ਹੈ ਇਹ ਸਾਡੇ ਨਾਲ ਮੌਲਵੀ ਸਾਹਿਬ ਆਏ ਨੇ ਉਹਨਾਂ ਬਜੇ ਅਈ ਇਹ ਕੀ ਕਰਨ ਜੇ ਇੱਥੇ ਡਰਾਈ ਫਰੂਟ ਜ਼ਿਆਦਾ ਕਾਦੋ ਵੇਖਦਾ ਹੈਗਾ ਇਹ ਡਰਾਈ ਫਰੂਟ ਜਿਹੜਾ ਹੈਗਾ ਗੜ ਹੈਗਾ ਵਾ ਇੱਥੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਵਾ ਲੇਕਿਨ ਇਹ ਮੇਨ ਮਾਰਕੀਟ ਜਿਹੜੀ ਡਰਾਈ ਫਰੂਟ ਦੀ ਆ ਉਹ ਤੁਹਾਨੂੰ ਇੱਥੇ ਹੀ ਮਿਲਣਾ ਔਰ ਬਿਹਤਰੀਨ ਕੁਆਲਿਟੀ ਦਾ ਮਿਲਣਾ ਇੱਥੇ ਤਾਂ ਠੀਕ ਆ ਇਹ ਮਤਲਬ ਮੈਂ ਲਾਹੌਰ ਚ ਵੀ ਦੇਖਿਆ ਵੈਸੇ ਲਾਹੌਰ ਚ ਵੀ ਨੇ ਪਿਛਲੀ ਵਾਰੀ ਵੀ ਮੈਂ ਦੇਖਿਆ ਫੈਸਲਾਬਾਦ ਤਾਂ ਬਹੁਤ ਜ਼ਿਆਦਾ ਰੇੜੀਆਂ ਰੂੜੀਆਂ ਨੇ ਵੀ ਹੋਰ ਡਰਾਈ ਫਰੂਟ ਹੈ ਇੱਥੇ ਸਪੈਸ਼ਲ ਖਾਸ ਹੁੰਦਾ ਮਤਲਬ ਇਹ ਇਹਨਾਂ ਦੀ ਕੁਆਲਿਟੀ ਬਹੁਤ ਆਲਾ ਵਾ ਅੱਛਾ ਕੁਆਲਿਟੀ ਜਿਹੜੀ ਚੀਜ਼ ਤੁਹਾਨੂੰ ਕਹੋਗੇ ਨਾ ਉਹੀ ਮਿਲੇਗੀ ਉਹ ਰੇੜੀਆਂ ਵਾਲਾ ਜਿਹੜਾ ਹੁੰਦਾ ਵਾ ਉਹ ਥੋੜੀ ਜੀ ਕੁਆਲਿਟੀ ਜ਼ਰਾ ਹਲਕੀ ਹੁੰਦੀ ਆ ਉਹ ਰੇਟ ਵੀ ਉਹਦਾ ਜ਼ਰਾ ਮناسب ਜਿਹਾ ਹੁੰਦਾ ਵਾ ਤੇ ਇੱਥੇ ਤੁਹਾਨੂੰ ਇੱਕ ਨੰਬਰ ਚੀਜ਼ ਮਿਲਣੀ ਆ ਜਿਹੜੀ ਤੁਹਾਨੂੰ ਪਿਓਰ ਜਿਹੜੀ ਚੀਜ਼ ਆ ਨਾ ਉਹੀ ਮਿਲਣੀ ਲੈ ਲੀਏ ਫਿਰ ਚਲੋ ਨਾਲੇ ਰੇਡ ਪੋਛਦੇ ਆ ਕੀ ਕੀ ਆ ਦੱਸਦੇ ਆ ਤੁਹਾਨੂੰ ਕਿੰਨਾ ਕ ਸਸਤਾ ਪੈਂਦਾ ਮਹਿੰਗਾ ਪੈਂਦਾ ਜੀ ਡਰਾਈ ਫਰੂਟ ਤੇ ਆਪਾਂ ਦਾ ਤਿੰਨ ਜਾਰੀ ਡਰਾਈ ਫਰੂਟ ਪਤਾ ਨੇ ਕਰਤਾਰਪੁਰ ਤੋਂ ਲਿਆ ਸੀ ਕਰਤਾਰਪੁਰ ਤੋਂ ਲੈ ਕੇ ਉਦੋਂ ਬਾਅਦ ਚ ਅੱਜ ਲੈ ਰਹੇ ਆ ਖਤਮ ਹੋ ਗਿਆ ਜਿੰਨਾ ਕ ਲਿਆ ਸੀ ਚਲ ਗੋ ਜਾ ਇਹ ਚਲ ਗੋ ਜਾ ਪਹਿਲੀ ਵਾਰੀ ਦੇਖਿਆ ਹੈ ਬਾਈ ਮੈਂ ਇਹ ਬਹੁਤ ਵਧੀਆ ਥੀ ਡਰਾਈ ਫਰੂਟ ਜੀ ਸਭ ਤੋਂ ਮਹਿੰਗੀ ਆਈਟਮ ਇਹ ਦੇਣ ਦੇ ਆ ਵੇਖਿਆ ਤਾਂ ਮੈਂ ਆ ਮੇਰਾ ਜੇ ਪਿਆਰ ਕਰ ਲਾ ਵਡਾ ਆ ਪਿਆਰ ਮੇਰਾ ਜੇ ਮੈਂ ਤੁਹਾਨੂੰ ਦੱਸਾਂ ਇਹ ਕੀ ਆ ਪਿਆਰ ਇਹ ਗਿਫਟ ਹੈ ਆਪਕੇ ਲਈ ਪਿਆਰ ਗਿਫਟ ਹੈ ਇਹ ਪਿਆਰ ਦੇਤਾ ਆਏ ਹਾਏ ਭਾਨ ਬਾਈ ਤੂੰ ਤਾਂ ਵਾਇਰਲ ਕਰ ਦੇ ਜਿੰਨਾ ਜਿੰਨਾ ਪਿਆਰ ਦਿੱਤਾ ਤਾਂ ਸਮੀ ਤੇ ਸਮੀ ਨਹੀਂ ਖਾ ਜਾਣਾ ਮੈਨੂੰ ਲੱਗਦਾ ਇੰਨਾ ਪਿਆਰ ਤਾਂ ਇਕੱਲੇ ਨੇ ਚੱਕੋ ਭਾਈ ਜੀ ਤੁਸੀਂ ਵੀ ਚੱਕੋ ਬਹੁਤ ਪਿਆਰ ਕਰਦੀ ਆ ਯਾਰ ਆ ਹੁਣ ਤੂੰ ਕੈਮਰਾ ਫੜ ਮੈਂ ਵੀ ਪਿਆਰ ਦੇਖਾਂ ਥੋੜਾ ਜਿਹਾ ਜੀ ਭਾਈ ਨਵੀਂ ਗੱਲ ਇਹ ਪਤਾ ਲੱਗਿਆ ਕਹਿੰਦੇ ਵੀ ਖੜਕੇ ਰਹਿ ਜਿੰਨਾ ਮਰਜ਼ੀ ਖਾ ਲੋ ਬਾਈ ਕਹਿੰਦੇ ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ ਜਿੰਨਾ ਮਰਜ਼ੀ ਇਹਨਾਂ ਖਾਦਾ ਜਾਂਦਾ ਖਾ ਲੋ ਬੰਦਾ ਯਾਰ 100 ਗ੍ਰਾਮ ਖਾ ਲੋ 200 ਖਾ ਲੋ ਕਿਉਂ ਜੀ ਬਿਲਕੁਲ ਇਸ ਤਰ੍ਹਾਂ ਹੀ ਸਮੀ ਯਾਰ ਕਹਦਾ ਹੋਊਗਾ ਤਾਂ ਕਿਲੋ ਨੂੰ ਮਾਰੂ ਹੱਥ ਨਹੀਂ ਇਹ ਵੀ ਨਹੀਂ ਖਾ ਸਕਦਾ ਇਹ ਵੀ ਨਹੀਂ ਖਾ ਸਕਦਾ ਡਰਾਈ ਫਰੂਟ ਨਹੀਂ ਖਾਦਾ ਜਾਂਦਾ ਨਹੀਂ ਨਹੀਂ ਹੋਣਾ ਤਾਂ ਖਾਣਾ ਕਿੱਥੋਂ ਆ ਸੁਮੀ ਨੇ ਕਹਿੰਦੇ ਲੈਣੀ ਨਹੀਂ ਆਉਂਦਾ ਖਾਣਾ ਕਿੱਥੋਂ ਨਹੀਂ ਬੋਲਾ ਇਹ ਨਹੀਂ ਸਮੀ ਅੱਡੀ ਗੱਲ ਨਹੀਂ ਯਾਰ ਅੱਡੀ ਗੱਲ ਨਹੀਂ ਹੈਗੀ ਹਾਂ ਕਹਾਂ ਹੁਣ ਤੇ ਮੈਂ ਪਾਈਆ ਤਾਂ ਆਪਾਂ ਖਾ ਹੀ ਗਏ ਖੜੇ ਖੜੇ ਨਹੀਂ 100 ਗ੍ਰਾਮ ਉਹ ਗਰਮ ਗਰਮ ਪੁਆ ਦੂ ਲੈਂਡ ਤੇ ਆਇਆ ਹੀ ਚਲ ਦਾ ਲੱਗਾ ਵਾ ਪੁਆ ਥੋੜੇ ਗਰਮ ਨੇ ਲਾਲ ਅਮਰਦਾਨ ਗਿਆ ਰਸ ਤੇਰਾ ਅੰਕਾ ਕਿਲੋ ਮੱਤੀ ਕਿਲੋ ਨਾ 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 ਸੋਨੋ ਚੋਲੋ ਯਾਰ ਹਮਾਰੇ ਮਹਿਮਾਨੋ ਨਾ ਨਾ ਫੜ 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 ਲੈ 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 ਮਹਿਮਾਨ ਹੈ ਲੇਕਿਨ ਇਹ ਇਧਰ ਹੀ ਰਹਿਦਾ ਜਾਂਦਾ ਨਹੀਂ ਹੈ ਇਹ ਜਲਦੀ ਜਾਂਦਾ ਨਹੀਂ ਹੈ ਹਰ ਸਦਾ ਸੇ ਫੋਕਸ ਕਰਦਾ ਲੇਗਾ ਫਿਰ ਹੀ ਜਾਏਗਾ ਇਹ ਸ਼ੁਕਰੀਆ ਥੈਂਕ ਯੂ ਡਿਸਕਾਊਂਟ ਦਿੰਦਾ ਹੈ ਯਾਰ ਹਉ ਤੋ ਇਹਦਾ ਨਹੀਂ ਇੱਜ਼ਤ ਕਰਦੇ ਵੀ ਜਾਂਦਾ ਨਹੀਂ ਹੈਗਾ ਮਹਿਮਾਨ ਬਾਈ ਦਾ ਕਰਦੇ ਹੁਣ ਕੁਛ ਸ਼ਾਪਿੰਗ ਵੀ ਕਰਨੀ ਹੈ ਥੋੜੀ ਬਹੁਤੀ ਤੇ ਫਰੂਟ ਵਗੈਰਾ ਲੈਣੇ ਆ ਡੇਲੀ ਡਾਈਟ ਦਾ ਇੱਥੇ ਅਗ ਵੀ ਧਿਆਨ ਰੱਖ ਰਹੇ ਆ ਡੇਲੀ ਡਰਾਈਵ ਰੂਟ ਖਾਣੇ ਹੋਰ ਹੈ ਇੰਨਾ ਭੀੜ ਭੜੱਕਾ ਕਿਸੇ ਬਾਜ਼ਾਰ ਚ ਨਹੀਂ ਦੇਖਿਆ ਯਾਰ ਜਿੰਨਾ ਇੱਥੇ ਰੰਦਾ ਇਹ ਵਿਚਾਲੇ ਘੰਟਾ ਕਰਦੇ ਵਾਲੇ ਦੁਵਾਲੇ ਸਾਰਾ ਆਹ ਦੇਖੋ ਇਧਰ ਨਾਲ ਝੰਗ ਨੂੰ ਜਾਂਦਾ ਉਹ ਮੈਨੂੰ ਲੱਗਦਾ ਝੰਗ ਬਾਜ਼ਾਰ ਇਧਰਲੇ ਪਾਸੇ ਆਹ ਸਾਹਮਣੇ ਲਿਖਿਆ ਨਾ ਝੰਗ ਬਾਜ਼ਾਰ ਇਧਰ ਝੰਗ ਨੂੰ ਜਾਂਦਾ ਪਿਛਲੀ ਵਾਰੀ ਝੰਗ ਕਮਾਇਆ ਸੀ ਤੁਹਾਨੂੰ ਜਿਹੜਾ ਹੀਰਾਂਝੇ ਵਾਲਾ ਸੀਗਾ ਤੇ ਦੇਖੋ ਸਾਰੇ ਪਾਸੇ ਗਲੀਆਂ ਆਉਂਦੀਆਂ ਘੰਟਾ ਕਰ ਚੌਂਗਦੇ ਇਧਰੋਂ ਗਲੀਆਂ ਆਉਂਦੀਆਂ ਇੱਕ ਜੋ ਪਹਿਲਾਂ ਅਸੀਂ ਆਏ ਸੀ ਇਧਰਲੇ ਪਾਸੇ ਉਹ ਗਲੀਆਂ ਚੱਲ ਗਈਆਂ ਅੱਠ ਬਾਜ਼ਾਰ ਕਿੰਨੇ ਵਜਾਰਾ ਜੀ ਇਹ ਮਾਲਵੇ ਸਾਹਿਬ ਦੱਸਿਆ 8 ਹਾਂ ਇਹ ਘੰਟਾ ਕਰਦੇ 8 ਵਜਾਰਾ ਅੱਠਾਂ ਸਿੰਤਾ ਨੂੰ ਨਿਕਲਦੇ ਆ ਅੱਛਾ 8:00 ਵਜੇ ਇੱਥੇ ਬਜਾਰੇ ਇਕੱਠਾ ਹੁੰਦਾ ਹਾਂਜੀ ਠੀਕ ਆ ਐਸੇ ਕਰਕੇ ਨਿਬੜ ਇੰਨੀ ਭੀੜ ਇਹ ਮਰਕਜ਼ ਹੈਗਾ ਫੈਸਲਾਬਾਦ ਦਾ ਨਾ ਇਹ ਇਤਿਜਾਰਤੀ ਮਰਕਜ਼ ਹੈਗਾ ਮੈਂ ਕਹਿੰਦਾ ਜੀ ਮਨਖਾ ਆਪਣੇ ਪੁਰਾਣੇ ਬਜ਼ੁਰਗ ਵੀ ਇੱਥੇ ਘੇੜੇ ਦਿੰਦੇ ਹੋਣਗੇ ਹਨਾ ਕਿਸੇ ਟਾਈਮ ਸਾਰਾ ਇਹੀ ਰਾਉਂਡ ਅਬਾਊਟ ਸੀਗਾ ਏਰੀਆ ਅੱਛਾ ਸੈਟਾਂ ਦੇ ਬਾਅਦ ਚ ਆਬਾਦ ਹੋਈ ਇਹ ਮਰਕਜ਼ ਇਹੀ ਸੀਗਾ ਸ਼ੁਰੂ ਤੋਂ ਉੱਤੋਂ ਮਾਰਕਜ ਮਤਲਬ ਸੈਂਟਰ ਸ਼ਹਿਰ ਦਾ ਠੀਕ ਹੈ ਸ਼ੁਰੂ ਤੋਂ ਬਿਲਕੁਲ ਸੈਂਟਰ ਇਰ ਹੈ ਫੈਸਲਾਬਾਦ ਦਾ ਸੈਂਟਰ ਘੰਟਾ ਘਰ ਹਮ ਠੀਕ ਚੱਲੀਏ ਸਮੀ ਤੇ ਹੁਣ ਸਮੀ ਦੇ ਲੋਈਆਂ ਵਾਲੇ ਬਾਈ ਦੇ ਜਾਣਾ ਲੋਈਆਂ ਵਾਲੇ ਦੇ ਜਾਣਾ ਸ਼ੌਲਾ ਵਾਲੇ ਦੇ ਜਾਣਾ ਤੇ ਹੋਰ ਸਮਾਨ ਲੈਣਾ ਦੇਖੋ ਯਾਰ ਕਿੰਨੀ ਭੀੜ ਹੈ ਹੋਰ ਦਿਖਾ ਦਿਓ ਬਰੀਕ ਜੀ ਕਢਾਈ ਵਾਲੀ ਕੋਈ ਇਹ ਬੇਹੋਣੀਆਂ ਪਹਿਲਾਂ ਤਾਂ ਵਾਧੂ ਲੈ ਗਈਆਂ ਸ਼ੌਲ ਸ਼ੂਲ ਹੋਰ ਮੰਗੇ ਆ ਕਹਿੰਦੇ ਹੋਰ ਲਿਓਣੇ ਆ ਘਟ ਕੇ ਸਮਾਨ ਚੱਕ ਲਿਆ ਤੇ ਹੁਣ ਬਈ ਅਸੀਂ ਵਧੀਏ ਅੱਗੇ ਵੱਲ ਨੂੰ ਤੇ ਅਸੀਂ ਜਾਣਾ ਦੁਹਰਾ ਸ਼ਾਮ ਰਾਤ ਹੋ ਗਈ ਯਾਰ ਘਰ ਵੱਲ ਨੂੰ ਚਲਦੇ ਆ ਤੇ ਰਸਤੇ 'ਚ ਜਾਂਦੇ ਨੇ ਘਰ ਜਾ ਕੇ ਕੀ ਕਰਨਾ ਸਾਗ ਖਾਣਾਗਾ ਸਮੀ ਸਾਗ ਨਹੀਂ ਖਵਾਉਂਦਾ ਯਾਰ ਕਿਉਂ ਸਾਗ ਦੱਸੋ ਬਾਈ ਜੀ ਸਾਗ ਕਿਉਂ ਨਹੀਂ ਖਵਾਉਂਦਾ ਇਹ ਆਪਾਂ ਨੂੰ ਇਹਨਾਂ ਦੇ ਘਰ ਪੱਕਦਾ ਨਹੀਂ ਇਹਨਾਂ ਨੇ ਮੰਗ ਕੇ ਲਿਆਇਆ ਸਾਗ ਨਹੀਂ ਨਹੀਂ ਆਇਆ ਡੰਡੀਆਂ ਦੇ ਪੱਕਿਆ ਸੀ ਤੇ ਕੰਨਾ ਭਾਈ ਮੇਰਾ ਪਰੌਣਾ ਆਇਆ ਤੇ ਮੈਨੂੰ ਪਿਆਲੀ ਇੱਕ ਦੇ ਦੇ ਇਹਨੇ ਸਬਰ ਦਾ ਫਲ ਮਿੱਠਾ ਹੁੰਦਾ ਤੇ ਹੁਣ ਸਾਗ ਜਿਹੜਾ ਤੈਨੂੰ ਸਵਾਦੀ ਲੱਗਣਾ ਆ ਜਾ ਚਲ ਠੀਕ ਹੈ ਭਾਈ ਦੇਖਦੇ ਹਾਂ ਕੋਣ ਕਰਤਾ ਤੜਕਾ ਲਾਇਆ ਰਸਤੇ 'ਚ ਜਾਂਦੇ ਜਾਂਦੇ ਰੁਕਦੇ ਆਂ ਕੁਛ ਫਰੂਟ ਵਗੈਰਾ ਲੈਣੇ ਆ ਸੀ ਤੇ ਫਿਰ ਘਰੇ ਪਹੁੰਚਨੇ ਆ ਪਹਿਲੀ ਕਿੱਕ ਤੇ ਸਾਡਾ ਜਮਾ ਨਹੀਂ ਹੋਰ ਦੱਸ ਕੀ ਕਹਾਲਦੀ ਲੈ ਹੋਰ ਇੱਕ ਟੱਪੇ ਹੋਰ ਦੇ ਪਹਿਲੀ ਕਿੱਕ ਤੇ ਸਟਾਰਟ ਸਾਡਾ ਜਮਾ ਬਾਜ਼ਾਰ ਸਾਮੀ ਕਿੰਨੇ ਵਜੇ ਬੰਦ ਹੁੰਦੇ ਇੱਥੇ ਯਾਰ 10:00 ਵਜੇ ਅੱਛਾ 10:00 ਵਜੇ ਬੰਦ ਹੋ ਜਾਂਦੇ ਆ ਹਾਂ ਉਹ ਜਿਹੜੀਆਂ ਦੁਕਾਨਾਂ ਨੇ ਖਾਣ ਪੀਣ ਵਾਲੀਆਂ ਜਿਹੜੀਆਂ ਰਾਤ ਤੱਕ ਖੁੱਲੀਆਂ ਰਹਿੰਦੀਆਂ ਲੇਟ ਨਾਈਟ ਅੱਛਾ ਹਾਂ ਉਹਨਾਂ ਕੋ ਕੰਮ ਹੀ ਰਾਤ ਨੂੰ ਹੁੰਦਾ ਵਾ ਹੂੰ ਇਹ ਲੈ ਵੀ ਸਰੋਂ ਦਾ ਸਾਗ ਪੱਕਿਆ ਕਹਿੰਦੇ ਅੱਜ ਤੇ ਸਰੋਂ ਦਾ ਸਾਗ ਹਨਾ ਮਕੜੀਆਂ ਪਾ ਕੇ ਤੇ ਨਾਲ ਇੱਕ ਗੱਲ ਹੋਰ ਆ ਵੀ ਡੰਗਰਾਂ ਨੇ ਜੇ ਅਸੀਂ ਫੇਰ ਨਹੀਂ ਬੈਠੇ ਹੁਣ ਕਿਉਂ ਖੇਸੀ ਕਰੇ ਬੈਠਿਆ ਤੇ ਮੈਂ ਕਹਿੰਦਾ ਕਈ ਵਾਰੀ ਹੁੰਦਾ ਨਾ ਵੀ ਡੰਗਰਾਂ ਵਾਲੇ 'ਚ ਬੈਠੇ ਆ ਵੀ ਡੰਗਰਾਂ ਵਾਲੇ 'ਚ ਬੇਦਵਾਨ ਆਪਣੇ ਬਾਹਲੇ ਆ ਕਹਿੰਦੇ ਨੇ ਡੰਗਰਾਂ ਵਾਲੇ 'ਚ ਬੈ ਕੇ ਰੋਟੀ ਖਾਂਦੇ ਆ ਕੀ ਗੱਲ ਹੈ ਪੋਜ਼ਿਟਿਵਿਟੀ ਕੋਈ ਨਹੀਂ ਦੇਖਦਾ 네ਗੈਟਿਵਿਟੀ ਪ੍ਰਮੋਟ ਵੀ ਜ਼ਿਆਦਾ ਹੁੰਦੀ ਆ ਤੇ ਲੋਕ 네ਗੈਟਿਵ ਚੀਜ਼ਾਂ ਨੂੰ ਕਮਾਉਂਦੇ ਆ ਉਹ ਵਾਲੇ ਤੁਸੀਂ ਕਿਸੇ ਦਾ ਕੁਝ ਵੀ ਗੱਲ ਆ ਕੜੀ ਆ ਗਈ ਜੀ ਦਿਨ ਵਾਲੀ ਇੰਨੀ ਸਵਾਦ ਲੱਗੀ ਕੜੀ ਸਾਨੂੰ ਸੀ ਇੱਥੇ ਵੀ ਪੈ ਕਰਾ ਕੇ ਲਿਆਏ ਨਾਲ ਤੇ ਕੜੀ ਖਾਣਿਆ ਰੋਟੀ ਖਾ ਲਈਏ ਅਰਮਾ ਖਰੀਬਾਤੀ ਲੋ ਜੀ ਅੱਜ ਦੇ ਵਲੌਗ ਦੀ ਹੁਣ ਆਪਾਂ ਕਰੀਏ ਸਮਾਪਤੀ ਸੋ ਐਸੀ ਆਪਣਾ ਫੈਸਲਾਬਾਦ ਨਾਸਿਰ ਬਾਈ ਦੇ ਪਿੰਡ ਦਾ ਗੇੜਾ ਤੇ ਕੱਲ ਨੂੰ ਹੁਣ ਅਸੀਂ ਜਾਣਾ ਜੀ ਇਸ ਤੋਂ ਬਾਅਦ ਮੁਲਤਾਨ ਤੇ ਮੁਲਤਾਨ ਸ਼ਹਿਰ ਕੋ ਬਣਾਂਗਾ ਫਿਰ ਉਸ ਤੋਂ ਬਾਅਦ ਹੋਰ ਅੱਗੇ ਪਿੰਡਾਂ ਵੱਲ ਨੂੰ ਤੇ ਜਿਉਂ-ਜਿਉਂ ਅੱਗੇ-ਅੱਗੇ ਸਫ਼ਰ ਵਧਦਾ ਰਹੂਗਾ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ ਤੇ ਜੁੜੇ ਰਹੋ ਆਪਣੇ ਇਸ ਸਫ਼ਰ ਨਾਲ ਮਿਲਦੇ ਆਂ ਜੀ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ ਗੁੱਡ ਬਾਏ ਸਸੀ ਕੱਲ ਰੱਬ ਰੱਖਾ ਜੀ